ਪਾਠ 30ਵਾਂ, ਨਿਖੇਧ ਦੇ ਰੂਪ। ਨਿਖੇਧ ਦੇ ਰੂਪਾਂ ਨੂੰ ਇੱਕ ਦੂਜੇ ਤੋਂ ਅੱਡ ਕਰਨ ਲਈ ਬਹੁਤ ਸਾਰੇ ਨੁਕਤੇ ਗਿਣੇ ਜਾ ਸਕਦੇ ਨੇ, ਪਰ ਸਮਾਜਿਕ ਵਰਤਾਰਿਆਂ ਦੀ ਪਛਾਣ ਭੌਤਿਕ ਵਰਤਾਰਿਆਂ ਵਾਂਗ ਪੱਕੀ ਕਰਨੀ ਮੁਸ਼ਕਲ ਹੁੰਦੀ ਹੈ। ਫਿਰ ਵੀ ਕੁਝ ਨੁਕਤਿਆਂ ਦੇ ਹਿਸਾਬ ਨਾਲ ਇਸ ਮੁਤਾਬਕ ਸਮਝਿਆ ਜਾ ਸਕਦਾ ਹੈ। ਨਿਖੇਧ ਦੇ ਰੂਪਾਂ ਨੂੰ ਵਿਧੀਵਤ ਕਰਨ ਲਈ ਕੁਝ ਆਮ ਨੁਕਤੇ ਨੇ, ਜਿਵੇਂ ਸਮੇਂ ਦੇ ਹਿਸਾਬ ਨਾਲ ਨਿਖੇਧ ਦੇ ਦੋ ਰੂਪ ਬਣਦੇ ਨੇ, ਇਕਵਾਰਗੀ ਅਤੇ ਹੌਲੀ ਤੇ ਮੁੜ-ਮੁੜ ਚੱਲਣ ਵਾਲੇ। ਬਿਰਤਾਂਤ ਦੇ ਹਿਸਾਬ ਨਾਲ ਵੀ ਦੋ ਰੂਪ ਬਣਦੇ ਨੇ, ਇੱਕ ਆਮ ਨਿੰਦਿਆ ਚੁਗਲੀ ਤੋਂ ਸ਼ੁਰੂ ਕਰਕੇ ਭੰਡੀ, ਬਦਨਾਮੀ, ਤੋਹਮਤਬਾਜ਼ੀ, ਕਿਰਦਾਰਕੁਸ਼ੀ ਆਦਿ ਸ਼ਬਦ ਕਮਲਾਂ ਨੂੰ ਨਿਖੇਧ ਦੇ ਨਾਂ ਹੇਠ ਇਕੱਠੇ ਕੀਤਾ। ਦੂਜਾ ਖਾਸ ਰੂਪ ਵਿਵਾਦ, ਇਤਿਹਾਸਕਾਰੀ ਤੇ ਖੋਜ, ਸਾਹਿਤ ਤੇ ਮਨੋਰੰਜਨ ਅਤੇ ਨਿੱਜੀ ਅੰਦਾਜ਼ੇ ਤੇ ਤਜਰਬੇ ਨੇ। ਪੱਧਰ ਦੇ ਹਿਸਾਬ ਨਾਲ ਸਦੀਵੀ ਨਿਖੇਧ ਨੂੰ ਬੋਲਣ ਦੀ ਆਜ਼ਾਦੀ, ਵਿਚਾਰ ਵਖਰੇਵੇਂ ਦੀ ਆਜ਼ਾਦੀ, ਕਲਪਨਾ ਪ੍ਰਗਟਾਵੇ ਦੀ ਖੁੱਲ੍ਹ ਅਤੇ ਖੋਜ ਸਿਧਾਂਤ ਦੀ ਬੇਲਾਗਤਾ ਵਜੋਂ ਢੱਕ ਲਿਆ ਜਾਂਦਾ ਹੈ। ਢਕੇ ਹੋਏ ਵਰਤਾਰੇ ਹੌਲੀ ਅਤੇ ਰੁਕ-ਰੁਕ ਕੇ ਚੱਲਣ ਵਾਲੇ ਨਿਖੇਧ ਦਾ ਮੁੱਖ ਹਿੱਸਾ ਹੁੰਦੇ ਨੇ। ਇਹ ਵਰਤਾਰੇ ਨੂੰ ਇੱਕ ਸਮੁੱਚ ਵਜੋਂ ਸਮਝਣ ਲਈ ਅਸਾਮੀ ਜੰਗ ਦਾ ਪ੍ਰਸੰਗ ਬਹੁਤ ਢੁਕਵਾਂ ਹੈ। ਸੂਖਮ ਰਾਜਨੀਤੀ ਵਜੋਂ ਕਿਸੇ ਆਦਰਸ਼ ਨੂੰ ਹੌਲੇ ਰੂਪ ਨਾਲ ਬਦਲ ਜਾਂ ਮੁਕਾਬਲੇ ਵਿੱਚ ਖੜ੍ਹਾ ਦੇਣਾ ਵੀ ਨਿਖੇਧ ਹੀ ਹੁੰਦਾ ਹੈ। ਵਪਾਰਕ ਧਿਰਾਂ ਵੱਲੋਂ ਅਯੋਗ ਬੰਦਿਆਂ ਨੂੰ ਚੋਣ ਜਿਤਾ ਦੇਣ ਦੀ ਇਸੇ ਕਿਸਮ ਦੀ ਰਾਜਨੀਤੀ ਮੰਨੀ ਜਾਂਦੀ ਹੈ। ਕਿਸੇ ਆਦਰਸ਼ ਹਸਤੀ ਜਾਂ ਵਿਚਾਰ ਨੂੰ ਨੀਵਾਂ ਕਰਨਾ ਅਤੇ ਕਿਸੇ ਆਮ ਜਾਂ ਨੀਵੇਂ ਬੰਦੇ ਜਾਂ ਨੁਕਤੇ ਨੂੰ ਆਦਰਸ਼ ਬਣਾ ਦੇਣਾ ਨਿਖੇਧ ਦੇ ਵਹਿਣ ਦਾ ਦੋ ਧਾਰਾ ਰੂਪ ਹੈ। ਉੱਚਿਆਂ ਨੂੰ ਹੇਠਾਂ ਸੁੱਟਣ ਦੀ ਚਾਲ ਆਮ ਲੋਕਾਂ ਨੂੰ ਵੀ ਸਮਝ ਪੈਂਦੀ ਹੈ, ਪਰ ਹੌਲਿਆਂ ਦੇ ਉਤਾਂਹ ਉੱਠਣ ਨੂੰ ਕਿਸਮਤ, ਮੌਕਾ ਮੇਲ, ਮੌਕਾ ਪ੍ਰਸਤੀ ਜਾਂ ਜੋੜ ਤੋੜ ਦੀ ਰਾਜਨੀਤੀ ਵਜੋਂ ਅਣਗੌਲਿਆਂ ਕੀਤਾ ਜਾਂਦਾ ਹੈ। ਇਹਦੇ ਵਿੱਚ ਹੀ ਨਿਖੇਧ ਦੀ ਸਫਲਤਾ ਹੁੰਦੀ ਹੈ। ਨਿਖੇਧ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ, ਪਹਿਲਾ ਆਮ ਰੂਪ ਅਤੇ ਦੂਜਾ ਖਾਸ ਰੂਪ। ਪਹਿਲਾ ਆਮ ਰੂਪ। ਸ਼ਬਦ ਜੰਗ ਦਾ ਸਦਾ ਚੱਲਣ ਵਾਲਾ ਰੂਪ ਨਿਖੇਧ ਹੈ। ਸਾਰਾ ਜੀਵਨ ਸਮੁੱਚ ਵਿੱਚ ਚੱਲਦਾ ਤੇ ਨਿਖੇਧ ਵੀ ਸਮੁੱਚੇ ਜੀਵਨ ਦੇ ਹਿੱਸੇ ਵਜੋਂ ਸਭ ਰਾਹਾਂ ਰੰਗਾਂ ਵਿੱਚ ਹਾਜ਼ਰ ਹੈ, ਪਰ ਇੱਥੇ ਇਹਦੇ ਬਾਰੇ ਚਰਚਾ ਅਸਾਮੀ ਜੰਗ ਤੱਕ ਸੀਮਤ ਹੈ। ਬੁਰਾਈ ਹਿੱਤ ਵਰਤੇ ਜਾਂਦੇ ਸਭ ਸ਼ਬਦ ਨਿਖੇਧ ਅਮਲ ਹੀ ਨੇ, ਪਰ ਵਿਸ਼ੇ ਦੀ ਸੀਮਾ ਕਾਰਨ ਵਿਸਥਾਰ ਸੰਭਵ ਨਹੀਂ ਹੈ। ਜੈਨੀ ਅਹਿੰਸਾ ਦੇ 108 ਰੂਪ ਨਿਖੇਧ ਦੀਆਂ ਧੁਰ ਜੜ੍ਹਾਂ ਤੱਕ ਪਛਾਣ ਦੇ ਅਮਲ ਵਜੋਂ ਸਮਝਣ ਲਈ ਮਦਦਗਾਰ ਹੋ ਸਕਦੇ ਨੇ। ਨਿਖੇਧ ਆਮ ਨਿੰਦਿਆਂ ਜਾਂ ਵਿਵਾਦ ਤੋਂ ਸ਼ੁਰੂ ਹੋ ਕੇ ਪੜਾਅਵਾਰ ਅਗਾਂਹ ਵਧਦਾ ਹੈ। ਇੱਥੇ ਆਮ ਨਿਖੇਧ ਦੀ ਪਛਾਣ ਵਜੋਂ ਚਾਰੇ ਰੂਪ ਵਿਚਾਰੇ ਗਏ ਨੇ।
ਭੰਡੀ ਜਾਂ ਬਦਖੋਈ। ਕਿਸੇ ਬੰਦੇ ਦੇ ਗੁਣ, ਅਮਲ ਜਾਂ ਵਿਚਾਰ ਨੂੰ ਬੇਮਾਨਾ ਜਾਂ ਬੁਰਾ ਸਿੱਧ ਕਰਨਾ ਭੰਡੀ ਦਾ ਆਮ ਰੂਪ ਹੈ। ਕਿਸੇ ਸੰਜਮੀ ਨੂੰ ਕੰਜੂਸ ਕਹਿਣਾ, ਮਿਹਨਤੀ ਨੂੰ ਮਿੱਟੀ ਪੱਟ ਜਾਂ ਅਣਿੱਕਾ ਕਹਿਣਾ, ਵਿਚਾਰਵਾਨ ਨੂੰ ਕਮਲਾ ਕਹਿਣਾ ਪੰਜਾਬ ਦੇ ਪੰਜਾਬੀ ਸਮਾਜ ਵਿੱਚ ਪ੍ਰਚਲਿਤ ਭੰਡੀ ਰੂਪ ਹੈ। ਕਿਸੇ ਦੀ ਕਿਸੇ ਘਾਟ, ਕਮਜ਼ੋਰੀ ਜਾਂ ਭੁੱਲ ਗਲਤੀ ਨੂੰ ਗੁਨਾਹ ਜਾਂ ਪਾਪ ਵਜੋਂ ਪੇਸ਼ ਕਰਨੀ ਬਦਖੋਈ ਕਹਾਉਂਦਾ, ਪਰ ਕਿਸੇ ਅਸਾਮੀ ਜੰਗ ਦੇ ਪ੍ਰਸੰਗ ਵਿੱਚ ਇਹੋ ਅਮਲ ਵੱਖਰੇ ਅਰਥ ਧਾਰ ਜਾਂਦਾ। ਆਮ ਭੰਡੀ, ਬਦਖੋਈ ਅਤੇ ਨਿਖੇਧ ਵਜੋਂ ਹੋਣ ਵਾਲੇ ਅਮਲ ਬਾਰੇ ਦੋ ਫਰਕ ਬਹੁਤ ਪ੍ਰਤੱਖ ਨੇ। ਪਹਿਲਾ, ਜਦੋਂ ਕਿਸੇ ਵੀ ਹਸਤੀ ਜਾਂ ਧਿਰ ਦੀ ਨਿੰਦਿਆ ਭੰਡੀ ਵਾਰ-ਵਾਰ ਹੁੰਦੀ ਆ ਤੇ ਇਹ ਹਕੂਮਤੀ ਜਾਂ ਸਥਾਪਤੀ ਧਿਰ ਨੂੰ ਲਾਹੇ ਦੇਣ ਵਾਲੀ ਹੁੰਦੀ ਆ, ਤਾਂ ਇਹ ਨਿਸ਼ਚੇ ਹੀ ਨਿਖੇਧ ਜੰਗ ਦਾ ਹਿੱਸਾ ਹੁੰਦੀ ਆ। ਕਿਹੜੇ ਸਮੇਂ ਵਿੱਚ ਮੁੱਦੇ ਵਜੋਂ ਕਿਹੜੀ ਹਸਤੀ ਜਾਂ ਧਿਰ ਦੀ ਭੰਡੀ ਹੁੰਦੀ ਆ, ਇਹ ਪੈਂਤੜੇ ਦੀ ਪਛਾਣ ਵੀ ਆਮ ਨਿੰਦਿਆ ਤੇ ਨਿਖੇਧ ਜੰਗ ਦਾ ਫਰਕ ਦੱਸਦੀ ਹੈ। ਜੇ ਲੋਕਾਂ ਵਿੱਚ ਪ੍ਰਚਲਿਤ ਹੋ ਰਹੀ ਬਦਖੋਈ ਕਿਸੇ ਅਸਾਮੀ ਜਾਂ ਪਛਾਣ ਜੰਗ ਲੜਨ ਵਾਲੀ ਧਿਰ ਦੀ ਹੈ, ਤਾਂ ਇਹ ਨਿਖੇਧ ਜੰਗ ਦਾ ਹਿੱਸਾ ਹੀ ਹੁੰਦੀ ਹੈ। ਕਿਸੇ ਜੰਗਜੂ ਨੂੰ ਨਿੱਜੀ ਰੂਪ ਵਿੱਚ ਜਾਣਨ ਵਜੋਂ ਪੇਸ਼ ਕਰਨਾ, ਆਮ ਬੰਦਿਆਂ ਦੀ ਪੱਧਰ ਉੱਤੇ ਰੱਖ ਕੇ ਉਹਦੇ ਔਗਣਾਂ ਜਾਂ ਗਲਤੀਆਂ ਬਾਰੇ ਸੱਚੀ ਜਾਂ ਝੂਠੀ ਵਾਰਤਾ ਕਹਿਣੀ ਆਮ ਭੰਡੀ ਨਹੀਂ ਹੁੰਦੀ। ਕਿਰਦਾਰ ਕੁਸ਼ੀ। ਟੁੱਟਵੇਂ ਰੂਪ ਵਿੱਚ ਕਿਸੇ ਅਹਿਮ ਹਸਤੀ ਦੀ ਮੁੜ-ਮੁੜ ਕੀਤੀ ਜਾਂਦੀ ਬਦਖੋਈ ਕਿਰਦਾਰ ਕੁਸ਼ੀ ਹੀ ਹੁੰਦੀ ਹੈ। ਕਿਸੇ ਜੰਗਜੂ ਆਗੂ ਜਾਂ ਧਿਰ ਦੇ ਕਿਰਦਾਰ ਜਾਂ ਸਮਰੱਥਾ ਨੂੰ ਸ਼ੱਕ ਦੇ ਘੇਰੇ ਵਿੱਚ ਲਿਆਉਣਾ ਕਦੇ ਵੀ ਜੰਗਜੂ ਸਮਾਜ ਦੇ ਅੰਦਰੂਨੀ ਮਤਭੇਦ ਦਾ ਮਸਲਾ ਨਹੀਂ ਹੁੰਦਾ। ਕਿਸੇ ਸਮਾਜ ਦੀ ਰਸਮੀ ਅਗਵਾਈ ਦਾ ਤਾਣਾ-ਬਾਣਾ ਖਿਲਰੇ ਬਿਨਾਂ ਉਹਦੇ ਅੰਦਰ ਜੰਗਜੂਆਂ ਦੀ ਕਿਰਦਾਰ ਕੁਸ਼ੀ ਸੰਭਵ ਨਹੀਂ ਹੁੰਦੀ। ਜਿੰਨਾ ਚਿਰ ਕਿਸੇ ਸਮਾਜ ਵਿੱਚ ਕੋਈ ਆਗੂ, ਵਿਦਵਾਨ ਜਾਂ ਪਤਵੰਤਾ ਜੰਗਜੂਆਂ ਖਿਲਾਫ ਖੁੱਲ੍ਹ ਕੇ ਖੜ੍ਹਾ ਨਹੀਂ ਹੁੰਦਾ, ਓਨਾ ਚਿਰ ਲੋਕਾਂ ਵਿੱਚ ਜੰਗਜੂਆਂ ਦਾ ਨਿਖੇਧ ਪੈਰ ਨਹੀਂ ਲਾਉਂਦਾ। ਇਹਦੇ ਲਈ ਕਿਸੇ ਇੱਕ ਚੋਣਵੀਂ ਹਸਤੀ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਇੱਕ ਵਾਰ ਰਾਹ ਖੁੱਲ੍ਹਣ ਨਾਲ ਸਮਾਜ ਵਿੱਚ ਨਿਖੇਧ ਦੇ ਪੈਰ ਲੱਗਣ ਦੀ ਥਾਂ ਪੈਦਾ ਹੋ ਜਾਂਦੀ ਹੈ। ਅਸਾਮੀ ਜੰਗ ਨੈਤਿਕ ਜ਼ੋਰ ਵਾਲੇ ਕਿਰਦਾਰਾਂ ਉੱਤੇ ਖੜ੍ਹੀ ਹੁੰਦੀ ਹੈ। ਜੇ ਸਮੁੱਚੀ ਜੰਗ ਦੀ ਪੜਚੋਲ ਕੀਤੇ ਬਿਨਾਂ ਪੜਚੋਲ ਕਰਨ ਦੇ ਨਾਂ ਹੇਠ ਕਿਸੇ ਆਗੂ ਜਾਂ ਧਿਰ ਦੇ ਕਿਰਦਾਰ ਉੱਤੇ ਵਾਰ-ਵਾਰ ਜਾਂ ਭਖਵੇਂ ਵਿਵਾਦ ਵਜੋਂ ਸਵਾਲ ਉੱਠਦੇ ਨੇ, ਤਾਂ ਇਹ ਜ਼ਾਹਰਾ ਰੂਪ ਵਿੱਚ ਨਿਖੇਧ ਜੰਗ ਹੀ ਹੁੰਦੀ ਹੈ। ਜੰਗਜੂਆਂ ਦੀ ਕਿਰਦਾਰਕੁਸ਼ੀ ਬਾਰੇ ਵਿਸਥਾਰ ਵੇਰਵਾ ਨਿਖੇਧ ਦੇ ਪਿੜ ਪੈਂਤੜੇ ਵਾਲੇ ਪਾਠ ਵਿੱਚ ਅੱਗੇ ਹੈ। ਸਿਧਾਂਤਕ ਚੌਖਟੇ ਬਦਲੇ ਬਿਨਾਂ ਕਿਸੇ ਵੀ ਬਦਨਾਮ ਜਾਂ ਸਤਨਾਮ ਆਗੂ ਦੀ ਚਰਚਾ ਜੰਗਜੂਆਂ ਦੀ ਨਿਖੇਧੀ ਹੀ ਬਣ ਜਾਂਦੀ ਹੈ। ਝੂਠ। ਕਿਸੇ ਸਥਾਪਤੀ ਖਿਲਾਫ ਲੜਨ ਵਾਲੇ ਲੋਕ ਕਿਸੇ ਵੀ ਨਾਂ, ਵਿਚਾਰ ਜਾਂ ਝੰਡੇ ਹੇਠ ਲੜਨ, ਪਰ ਉਹਨਾਂ ਕੋਲ ਸੱਚੇ ਹੋਣ ਦਾ ਦਾਅਵਾ ਹੁੰਦਾ ਹੈ। ਇਸ ਕਰਕੇ ਸੱਚ ਦੇ ਨਿਖੇਧ ਦਾ ਸਭ ਤੋਂ ਵੱਡਾ ਹਥਿਆਰ ਝੂਠ ਹੁੰਦਾ ਹੈ। ਝੂਠ ਦੀ ਵਰਤੋਂ ਤਿੰਨ ਤਰ੍ਹਾਂ ਨਾਲ ਕੀਤੀ ਜਾਂਦੀ ਹੈ। ਪਹਿਲਾ, ਜਦੋਂ ਕਿਸੇ ਤਰ੍ਹਾਂ ਦੀ ਸਥਾਪਤੀ ਸੈਂਕੜੇ ਹਜ਼ਾਰਾਂ ਝੂਠ ਲਗਾਤਾਰ ਬੋਲਦੀ ਹੈ, ਤਾਂ ਆਮ ਲੋਕਾਂ ਲਈ ਮੁਸ਼ਕਲ ਹੋ ਜਾਂਦਾ ਕਿ ਉਹ ਸਾਰੇ ਝੂਠਾਂ ਨੂੰ ਹੀ ਝੂਠ ਮੰਨ ਲੈਣ।
ਹਜ਼ਾਰਾਂ ਝੂਠਾਂ ਵਿੱਚੋਂ ਬੰਦਾ ਕੁਝ ਕੁ ਉੱਤੇ ਯਕੀਨ ਕਰ ਹੀ ਲੈਂਦਾ। ਇੱਕ ਵਾਰ ਕਿਸੇ ਝੂਠ ਨੂੰ ਸੱਚ ਮੰਨਣ ਨਾਲ ਝੂਠੇ ਪ੍ਰਚਾਰ ਦਾ ਘੇਰਾ ਹੌਲੀ-ਹੌਲੀ ਵੱਧਦਾ ਜਾਂਦਾ ਹੈ। ਇਸ ਤਰ੍ਹਾਂ ਹਰ ਆਮ ਖਾਸ ਬੰਦਾ ਕੁਝ ਸਮੇਂ ਬਾਅਦ ਨਿਖੇਧ ਦੇ ਅਸਰ ਹੇਠ ਆ ਹੀ ਜਾਂਦਾ ਹੈ। ਤਸ਼ੱਦਦ, ਮੌਤ ਅਤੇ ਭੈ ਦੇ ਮਾਹੌਲ ਵਿੱਚ ਲੋਕ ਕੁਝ ਸਮੇਂ ਬਾਅਦ ਝੂਠਾਂ ਨੂੰ ਸੱਚ ਮੰਨਣ ਲਈ ਮਜਬੂਰ ਵੀ ਹੋ ਜਾਂਦੇ ਨੇ, ਕਿਉਂਕਿ ਮਾਨਸਿਕ ਤਕੜਾਈ ਅਤੇ ਸਿਧਾਂਤਕ ਪਕਿਆਈ ਬਿਨਾਂ ਹਰ ਬੰਦਾ ਝੂਠੀਆਂ ਸੂਚਨਾਵਾਂ ਸਾਹਮਣੇ ਠਹਿਰ ਨਹੀਂ ਸਕਦਾ। ਜਦੋਂ ਆਮ ਲੋਕਾਂ ਦੀ ਕਲਪਨਾ ਤੋਂ ਪਰੇ ਦੇ ਬਹੁਤ ਸਾਰੇ ਝੂਠ ਬੋਲੇ ਜਾਂਦੇ ਨੇ, ਤਾਂ ਅਜਿਹੇ ਝੂਠਾਂ ਉੱਤੇ ਸ਼ੱਕ ਕਰਨਾ ਵੀ ਸੁਖਾਲਾ ਨਹੀਂ ਹੁੰਦਾ। ਤੀਜਾ, ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਜਿਹੜੇ ਝੂਠ ਬੋਲੇ ਜਾਂਦੇ ਨੇ, ਉਹਨਾਂ ਦੇ ਨੁਕਸਾਨ ਦਾ ਅੰਦਾਜ਼ਾ ਜਾਂ ਨਿਤਾਰਾ ਕਰਨ ਦੀ ਸਮਰੱਥਾ ਆਮ ਲੋਕਾਂ ਕੋਲ ਨਹੀਂ ਹੁੰਦੀ। ਭਵਿੱਖ ਬਾਰੇ ਲੁਭਾਣੇ ਅੰਦਾਜ਼ੇ ਵਾਲੇ ਝੂਠ ਸਭ ਤੋਂ ਸੌਖੇ ਅਤੇ ਮਨਮੋਹਣੇ ਹੁੰਦੇ ਨੇ। ਦੂਜੇ ਪਾਸੇ ਜੰਗ ਵਰਗੀ ਸਖਤ ਹਾਲਤ ਦੇ ਸਨਮੁਖ ਜੰਗਜੂਆਂ ਦੇ ਅੰਦਾਜ਼ੇ ਆਮ ਲੋਕਾਂ ਦੀ ਸਮਝ ਤੋਂ ਵੱਖਰੇ ਤੇ ਵੱਡੇ ਹੋਣ ਕਾਰਨ ਲੋਕਾਂ ਨੂੰ ਝੂਠ ਲੱਗਦੇ ਹੁੰਦੇ ਨੇ। ਜਦੋਂ ਕਿਸੇ ਸਮਾਜ ਵਿੱਚ ਝੂਠ ਬੋਲਣ ਨੂੰ ਰਾਜਨੀਤੀ ਵਜੋਂ ਪ੍ਰਵਾਨਗੀ ਹੋਵੇ, ਤਾਂ ਲੋਕਾਂ ਕੋਲ ਕੋਈ ਰਾਹ ਹੀ ਨਹੀਂ ਬਚਦਾ ਕਿ ਉਹ ਨਿਖੇਧ ਤੋਂ ਬਚ ਸਕਣ। ਕਿਸੇ ਵੀ ਬੰਦੇ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਝੂਠ ਬੋਲਣਾ ਵਪਾਰੀਆਂ, ਨੇਤਾਵਾਂ ਜਾਂ ਕਾਨੂੰਨੀ ਅਹੁਦੇਦਾਰਾਂ ਦਾ ਸੁਭਾਅ ਅਤੇ ਕੰਮ ਹੈ। ਜਿਹੜੇ ਲੋਕਾਂ ਸਾਹਮਣੇ ਝੂਠ ਬੋਲਿਆ ਜਾ ਰਿਹਾ, ਜੇ ਉਹ ਵਿਰੋਧ ਨਹੀਂ ਕਰਦੇ ਤਾਂ ਉਹ ਨਿਖੇਧ ਦੇ ਸ਼ਿਕਾਰ ਬਣ ਰਹੇ ਨੇ ਅਤੇ ਉਹ ਜ਼ਿੰਦਗੀ ਦੇ ਮੂਲ ਵਜੋਂ ਝੂਠ ਲਈ ਥਾਂ ਤਿਆਰ ਕਰ ਰਹੇ ਨੇ। ਬੁਰੇ ਬੋਲ ਅਤੇ ਦਾਅਵੇ। ਨਿਖੇਧ ਦੇ ਸਾਰੇ ਰੂਪ ਮਨੋਵਿਗਿਆਨਕ ਜੰਗ ਵਜੋਂ ਪਿਛਲੀ ਸਦੀ ਵਿੱਚ ਜ਼ਿਆਦਾ ਮਸ਼ਹੂਰ ਹੋਏ ਨੇ, ਪਰ ਇਹਨਾਂ ਦੀ ਟੁੱਟਵੀਂ ਵਰਤੋਂ ਚਿਰਾਂ ਤੋਂ ਹੁੰਦੀ ਆਈ ਹੈ। ਤਕਨੀਕੀ ਵਾਧੇ ਕਾਰਨ ਸਾਰੇ ਰੂਪਾਂ ਨੂੰ ਸਮੁੱਚ ਵਜੋਂ ਨਵੇਂ ਰੂਪ ਵਿੱਚ ਵਰਤਣ ਦਾ ਨਾਂ ਮਨੋਵਿਗਿਆਨਕ ਜੰਗ ਹੈ, ਜੋ ਮੁੱਖ ਰੂਪ ਵਿੱਚ ਗਾਲ੍ਹਾਂ ਅਤੇ ਮਿਹਣਿਆਂ ਦੀ ਵਰਤੋਂ ਦਾ ਵਰਤਾਰਾ ਹੈ। ਬਿਜਲ ਸੱਥ ਦੇ ਪ੍ਰਸੰਗ ਵਿੱਚ ਵਿਚਾਰਾਂ ਦੀ ਭਿੰਨਤਾ ਅਤੇ ਬੋਲਣ ਦੇ ਹੱਕ ਦੇ ਨਾਂ ਹੇਠ ਕਿਸੇ ਵਿਚਾਰ ਦੇ ਖਾਤਮੇ ਜਾਂ ਵਿਚਾਰ ਕਰਨ ਦੇ ਤਰੀਕੇ ਦਾ ਖਾਤਮਾ ਕਰਨਾ ਗਾਲ੍ਹਾਂ ਮਿਹਣਿਆਂ ਵਾਲੇ ਅਮਲ ਦਾ ਭਾਰੂ ਰੂਪ ਹੈ। ਕਿਸੇ ਹਕੂਮਤੀ ਸਥਾਪਤੀ ਜਾਂ ਵਪਾਰਕ ਧਿਰ ਖਿਲਾਫ ਲਿਖਣਾ ਬੋਲਣਾ ਜੰਗਜੂਆਂ ਖਿਲਾਫ ਲਿਖਣ ਬੋਲਣ ਨਾਲੋਂ ਵਧੇਰੇ ਔਖਾ ਹੁੰਦਾ ਹੈ। ਬਿਜਲ ਜਗਤ ਦੀ ਚੜ੍ਹਤ ਕਾਰਨ ਆਮ ਲੋਕਾਂ ਵਿੱਚ ਹਕੂਮਤਾਂ ਦੀ ਥਾਂ ਹਕੂਮਤਾਂ ਵਿਰੁੱਧ ਲੜਨ ਵਾਲਿਆਂ ਖਿਲਾਫ ਲਿਖਣ ਬੋਲਣ ਦਾ ਰੁਝਾਨ ਵਧਿਆ। ਇਹ ਨਿਖੇਧ ਦਾ ਅਸਰ ਹੀ ਹੈ ਕਿ ਬਹੁਤ ਸੰਜੀਦਾ ਲੋਕ ਵੀ ਖਬਰਖਾਨੇ ਅਤੇ ਬਿਜਲ ਸੱਥ ਰਾਹੀਂ ਦੁਨੀਆ ਨੂੰ ਸਮਝਣ ਦੇ ਚੱਕਰ ਵਿੱਚ ਆਪ ਮੁਹਾਰੇ ਹੀ ਨਿਖੇਧਕ ਬਣ ਰਹੇ ਨੇ। ਮਨੋਰੰਜਨ ਦੇ ਰੂਪ ਵਿੱਚ ਬੁਰੇ ਬੋਲਾਂ ਦੀ ਮਾਨਤਾ ਜ਼ਿੰਦਗੀ ਦਾ ਨਵਾਂ ਪੱਧਰ ਸਿਰਜ ਰਹੀ ਹੈ, ਜੋ ਜੰਗਜੂ ਨੈਤਿਕਤਾ ਤੋਂ ਐਨ ਉਲਟ ਹੈ ਤੇ ਹਕੂਮਤੀ ਝੂਠ ਨਾਲੋਂ ਵਧੇਰੇ ਖਤਰਨਾਕ ਹੈ। ਕਿਸੇ ਵੀ ਗੱਲ ਜਾਂ ਮਸਲਿਆਂ ਬਾਰੇ ਜੇ, ਜਾਂ ਜਾਂ ਪਰ ਲਗਾ ਕੇ ਸਵਾਲ ਬਣਾਏ ਜਾ ਸਕਦੇ ਨੇ। ਜਦੋਂ ਇਹ ਬਿਰਤਾਂਤ ਪੱਕਾ ਹੋ ਜਾਵੇ ਕਿ ਜੰਗੀ ਹਾਰ ਹੋ ਗਈ ਹੈ, ਤਾਂ ਉਸ ਵਿਚਾਰ, ਕਿਰਦਾਰ ਅਤੇ ਅਮਲ ਲਈ ਖਾਸ ਸਵਾਲ ਬਣ ਜਾਂਦੇ ਨੇ ਅਤੇ ਨਿਖੇਧ ਦਾ ਰਾਹ ਖੁੱਲ੍ਹ ਜਾਂਦਾ ਹੈ ਤੇ ਕਿਸੇ ਵੀ ਅਸਾਮੀ ਜੰਗ ਦੇ ਬਚੇ ਹੋਏ ਜੰਗਜੂ ਬੁਰੇ ਬੋਲਾਂ ਦਾ ਮੁੱਖ ਸ਼ਿਕਾਰ ਬਣਦੇ ਨੇ।
ਦੂਜਾ, ਖਾਸ ਰੂਪ। ਇਹ ਬਹੁਤ ਸਾਦਾ ਨੁਕਤਾ ਹੈ ਕਿ ਜੇ ਕਿਸੇ ਧਿਰ ਦਾ ਆਦਰਸ਼ ਹਕੂਮਤਾਂ ਵੱਲੋਂ ਖੋਹਿਆ, ਮੈਲਾ ਕੀਤਾ ਜਾਂ ਤੋੜਿਆ ਜਾਂਦਾ, ਤਾਂ ਉਹਦੀ ਥਾਂ ਆਪੇ ਭਰਨ ਲਈ ਕਦੇ ਵੀ ਖਾਲੀ ਨਹੀਂ ਛੱਡੀ ਜਾਂਦੀ। ਕਿਸੇ ਹਸਤੀ ਨੂੰ ਹੇਠਾਂ ਸੁੱਟ ਕੇ ਕਿਸੇ ਮਨਚਾਹੇ ਚਿਹਰੇ ਨਾਲ ਉਹਦੀ ਥਾਂ ਭਰਨ ਲਈ ਸਦਾ ਹੀ ਇੱਕ ਤੋਂ ਵੱਧ ਬਦਲਾਂ ਦੀ ਤਿਆਰੀ ਕੀਤੀ ਜਾਂਦੀ ਹੈ। ਆਮ ਲੋਕਾਂ ਲਈ ਬਦਲ ਅਚਾਨਕ ਹੀ ਸਾਹਮਣੇ ਆਉਂਦਾ, ਪਰ ਜੇ ਨਿਖੇਧ ਦੀਆਂ ਵਕਤੀ ਅਤੇ ਹੌਲੀ ਚੱਲਣ ਵਾਲੀਆਂ ਮੁਹਿੰਮਾਂ ਦੀ ਨਿਸ਼ਾਨਦੇਹੀ ਕੀਤੀ ਜਾਵੇ ਤਾਂ ਸੰਭਾਵੀ ਬਦਲ ਦੀਆਂ ਤਿਆਰੀਆਂ ਵੀ ਨਜ਼ਰ ਆ ਸਕਦੀਆਂ ਹੁੰਦੀਆਂ ਨੇ। ਨਿਖੇਧ ਆਮ ਤੌਰ ਉੱਤੇ ਕਿਸੇ ਆਦਰਸ਼ ਨੂੰ ਹੇਠਾਂ ਸੁੱਟਣ ਵਾਲੇ ਵਕਤੀ ਝੂਠੇ ਪ੍ਰਚਾਰ ਵਜੋਂ ਜਾਣਿਆ ਜਾਂਦਾ ਹੈ। ਵਕਤੀ ਨਿਖੇਧ ਬਾਰੇ ਵਿਸਥਾਰ ਨਿਖੇਧ ਜੰਗ ਕਿਵੇਂ ਲੜੀ ਜਾਂਦੀ ਹੈ ਵਾਲੇ ਪਾਠ ਵਿੱਚ ਹੈ। ਦੁਹਰਾਓ ਤੋਂ ਬਚਣ ਲਈ ਇੱਥੇ ਸਦੀਵੀ ਨਿਖੇਧ ਰੂਪਾਂ ਦੀ ਚਰਚਾ ਹੈ। ਪਰ ਇਹਦੇ ਕੁਝ ਹੋਰ ਰੂਪ ਨੇ ਜਿਹੜੇ ਕਿਸੇ ਆਦਰਸ਼ ਦੇ ਬਦਲ ਨੂੰ ਉਤਾਂਹ ਚੁੱਕਦੇ ਨੇ। ਜੰਗਜੂ ਜਿਹੜੇ ਖਿਆਲ ਜਾਂ ਪ੍ਰਬੰਧ ਦੀ ਥਾਪਣਾ ਲਈ ਅਗਾਂਹ ਵਧਦੇ ਨੇ, ਹਕੂਮਤਾਂ ਉਸੇ ਖਿਆਲ ਜਾਂ ਪ੍ਰਬੰਧ ਨੂੰ ਪਿਛਾਂਹ ਮੋੜਨ ਲਈ ਹਮਲਾ ਕਰਦੀਆਂ ਨੇ। ਮਿਸਾਲ ਵਜੋਂ ਜੰਗਜੂਆਂ ਦੇ ਆਦਰਸ਼ ਦੇ ਬਦਲ ਵਜੋਂ ਝੂਠੇ ਜਾਂ ਕੱਚੇ ਸ਼ਹੀਦ ਸੂਰਮੇ ਪੇਸ਼ ਕੀਤੇ ਜਾਂਦੇ ਨੇ। ਇਹ ਸਾਰੇ ਰੂਪਾਂ ਦੀ ਅਸਾਵੀਆਂ ਜੰਗਾਂ ਵਿੱਚ ਪਿਛਲੀਆਂ 2 ਸਦੀਆਂ ਵਿੱਚ ਅਨੇਕਾਂ ਹਕੂਮਤਾਂ ਨੇ ਵੱਖ-ਵੱਖ ਨਾਮਾਂ ਹੇਠ ਵਰਤੋਂ ਕੀਤੀ ਹੈ ਅਤੇ ਅਜੋਕੇ ਸਮੇਂ ਵੀ ਜਾਰੀ ਹੈ। ਪਹਿਲਾ ਵਿਵਾਦ, ਦੂਜਾ ਇਤਿਹਾਸਕਾਰੀ ਅਤੇ ਖੋਜ, ਤੀਜਾ ਸਾਹਿਤ ਸੂਚਨਾ ਅਤੇ ਮਨੋਰੰਜਨ, ਅੰਦਾਜ਼ੇ ਅਤੇ ਨਿੱਜੀ ਤਜਰਬੇ। ਇੱਕਦਮ ਉੱਠਣ ਵਾਲੇ ਨਿਖੇਧ ਦਾ ਸੁਭਾਅ ਵੱਖਰਾ ਹੁੰਦਾ ਹੈ, ਪਰ ਹੌਲੀ ਚੱਲਣ ਵਾਲੇ ਨਿਖੇਧ ਵਰਤਾਰੇ ਵਧੇਰੇ ਸੁਚੇਤ ਅਤੇ ਪੜਾਅਦਾਰ ਹੁੰਦੇ ਨੇ। ਇੱਕਦਮ ਵਾਲਾ ਨਿਖੇਧ ਜ਼ੋਰਦਾਰ ਝਟਕਾ ਦੇਣ ਵਾਂਗ ਹੁੰਦਾ, ਜਿਸ ਨਾਲ ਬੰਦਾ ਬੌਂਦਲ ਜਾਂਦਾ ਜਾਂ ਉਹ ਚਾਹ ਕੇ ਵੀ ਕੁਝ ਨਹੀਂ ਕਰ ਸਕਦਾ। ਹੌਲੀ ਚੱਲਣ ਵਾਲੇ ਨਿਖੇਧ ਵਿੱਚ ਕਿਸੇ ਹਸਤੀ ਜਾਂ ਧਿਰ ਦੇ ਪੂਰਨ ਸਫਾਏ ਦੀ ਨੀਤੀ ਹੁੰਦੀ ਆ, ਜੋ ਇੱਜ਼ਤ ਮਾਣ ਦੀਆਂ ਜੜ੍ਹਾਂ ਨੂੰ ਖੋਤ-ਖੋਤ ਕੇ ਸਮਾਜ ਵਿੱਚੋਂ ਬਾਹਰ ਕੱਢਣ ਦਾ ਵਰਤਾਰਾ ਹੁੰਦਾ। ਹੌਲੀ ਚੱਲਣ ਵਾਲੇ ਨਿਖੇਧ ਰਾਹੀਂ ਨਿਸ਼ਾਨਾ ਬਣੀ ਧਿਰ ਦੀ ਸਹਿਣਯੋਗ ਦੀ ਹੱਦ ਟੁੱਟਵੇਂ ਰੂਪ ਵਿੱਚ ਵਧਾਈ ਜਾਂਦੀ ਹੈ। ਇਹਨੂੰ ਠੰਡੇ ਪਾਣੀ ਵਿੱਚ ਡੱਡੂ ਪਾ ਕੇ ਹੌਲੀ-ਹੌਲੀ ਗਰਮ ਵਾਲੀ ਨੀਤੀ ਵਾਂਗ ਮੰਨਣਾ ਚਾਹੀਦਾ। ਹਰ ਨਿਸ਼ਾਨਾ ਬਣੀ ਧਿਰ ਦੀ ਇਹ ਹੱਦ ਕਈ ਭਾਂਤ ਦੇ ਨਿਖੇਧ ਨਾਲ ਵਧਾਈ ਜਾਂਦੀ ਹੈ। ਸਭ ਤੋਂ ਪਹਿਲਾ ਰੂਪ ਵਿਵਾਦ ਹੈ, ਖਾਸ ਕਰਕੇ ਜੋ ਇੱਕ ਧਿਰ ਜਾਂ ਹਸਤੀ ਜਾਂ ਮੁੱਦੇ ਦੁਆਲੇ ਵਾਰ-ਵਾਰ ਉੱਠਦਾ ਹੈ। ਵਿਵਾਦ। ਹਰ ਪਛਾਣ, ਇਲਾਕੇ ਅਤੇ ਦੇਸ਼ ਅੰਦਰ ਕੁਝ ਅਜਿਹੇ ਮੁੱਦੇ ਹੁੰਦੇ ਨੇ ਜੋ ਵਿਵਾਦ ਵਜੋਂ ਜਦੋਂ ਮਰਜ਼ੀ ਭਖਾਏ ਜਾ ਸਕਦੇ ਨੇ। ਮਨੁੱਖ ਦੀਆਂ ਮੂਲ ਪਛਾਣਾਂ ਨਾਲ ਜੁੜੇ ਸਦੀਵੀ ਮਸਲਿਆਂ ਉੱਤੇ ਪਹਿਲਾਂ ਪਏ ਪਾੜੇ ਮੁੱਖ ਮੁੱਦੇ ਹੁੰਦੇ ਨੇ। ਜ਼ਿੰਦਗੀ ਬਾਰੇ ਸਮਾਜਿਕ ਧਾਰਮਿਕ ਮਾਨਤਾਵਾਂ ਨਾਲ ਜੁੜੇ ਮਾਣ ਦੂਜਾ ਪੱਖ ਹੁੰਦੇ ਨੇ। ਸਮਾਜਿਕ ਧਾਰਮਿਕ ਮਾਨਤਾਵਾਂ ਨੂੰ ਨਾ ਮੰਨਣ ਅਤੇ ਮਨਾਹੀਆਂ ਨੂੰ ਕਰਨ ਦਾ ਰੌਲਾ ਲਗਭਗ ਹਰ ਸਮਾਜ ਵਿੱਚ ਹਰ ਪੀੜ੍ਹੀ ਪਾੜੇ ਉੱਤੇ ਹਾਜ਼ਰ ਹੁੰਦਾ। ਹਰ ਹਕੂਮਤੀ ਢਾਂਚੇ ਅਧੀਨ ਵੱਖ-ਵੱਖ ਧਿਰਾਂ ਵਿੱਚ ਹੱਕ ਅਤੇ ਜ਼ਿੰਮੇਵਾਰੀ ਦੀਆਂ ਕਾਨੂੰਨੀ ਮਾਨਤਾਵਾਂ ਬਾਰੇ ਕੁਝ ਅਸਹਿਮਤੀਆਂ ਹੁੰਦੀਆਂ ਨੇ। ਕਈ ਥਾਂ ਉਹ ਵੀ ਅਸਾਮੀ ਜੰਗ ਦਾ ਕਾਰਨ ਬਣਦੀਆਂ ਨੇ।
ਜਿੱਥੇ ਹਕੂਮਤੀ ਹੱਦਾਂ ਅੰਦਰ ਕਿਸੇ ਧਿਰ ਨਾਲ ਇਹਨਾਂ ਤਿੰਨਾਂ ਪੱਖਾਂ ਤੋਂ ਹੀ ਗੱਲ ਤਣ ਜਾਵੇ, ਤਾਂ ਇਹਨਾਂ ਪੱਖਾਂ ਨੂੰ ਵਿਵਾਦ ਨਿਖੇਧ ਵਿੱਚ ਬਦਲਣਾ ਬੜਾ ਸੌਖਾ ਹੁੰਦਾ ਹੈ। ਪਿਛਲੀਆਂ 2 ਸਦੀਆਂ ਵਿੱਚ ਇਹਦੀਆਂ ਕੁਝ ਮਸ਼ਹੂਰ ਮਿਸਾਲਾਂ ਵੇਖੀਆਂ ਜਾ ਸਕਦੀਆਂ ਨੇ, ਜਿਵੇਂ ਈਸਾਈ ਧਰਮ ਦੇ ਪੈਗੰਬਰ ਈਸਾ ਦੇ ਕੁਆਰੀ ਕੁੱਖੋਂ ਜੰਮਣ ਦਾ ਨਿਖੇਧ ਦੁਨੀਆ ਵਿੱਚ ਅਹਿਮ ਮੁੱਦਾ ਹੈ। ਇਸਲਾਮ ਦੇ ਪੈਗੰਬਰ ਦੇ ਅਨਪੜ੍ਹ ਹੋਣ ਜਾਂ ਅਜੋੜ ਵਿਆਹ ਕਰਾਉਣ ਦਾ ਮਾਮਲਾ ਦੁਨੀਆ ਵਿੱਚ ਵਾਰ-ਵਾਰ ਨਿਖੇਧ ਦਾ ਮੁੱਦਾ ਬਣਦਾ ਆ ਰਿਹਾ ਹੈ। ਕਿਹੜੇ ਆਧਾਰਾਂ ਉੱਤੇ ਕੌਣ ਹਿੰਦੂ ਹੈ ਜਾਂ ਨਹੀਂ ਹੈ, ਇਹ ਸਵਾਲ ਆਮ ਚੱਲਣ ਵਾਲੇ ਨਿਖੇਧ ਦਾ ਆਧਾਰ ਹੈ। ਹਿੰਦੂਤਵੀ ਰਾਜਨੀਤੀ ਵਿੱਚ ਗਾਂਧੀ ਗੌਡਸੇ ਦੇ ਵਿਰੋਧੀ ਅਮਲ ਨੂੰ ਆਦਰਸ਼ਕ ਰੂਪ ਵਿੱਚ ਸਥਾਪਿਤ ਕਰਨ ਦਾ ਭੇੜ ਹਿੰਦੂਤਵੀਆਂ ਦੇ ਅੰਦਰੂਨੀ ਨਿਖੇਧ ਦਾ ਰੂਪ ਹੈ। ਨਿਖੇਧ ਵਿੱਚ ਆਮ ਲੋਕ ਹੀ ਸ਼ਾਮਲ ਨਹੀਂ ਹੁੰਦੇ, ਸਗੋਂ ਸਭ ਤਰ੍ਹਾਂ ਦੀਆਂ ਮਨੁੱਖੀ ਹਸਤੀਆਂ ਹਿੱਸੇਦਾਰ ਬਣਦੀਆਂ ਨੇ। ਹਸਤੀਆਂ ਦੇ ਸੁਭਾਅ ਅਤੇ ਸਮਰੱਥਾ ਮੁਤਾਬਕ ਸਮਾਜ ਵਿਚਲੇ ਆਮ ਤਰ੍ਹਾਂ ਦੇ ਮਾਮੂਲੀ ਫਰਕਾਂ ਨੂੰ ਵੀ ਵਿਵਾਦ ਵਿੱਚ ਬਦਲ ਲਿਆ ਜਾਂਦਾ ਹੈ। ਹਿੰਦੁਸਤਾਨ ਬਾਰੇ ਭਵਿੱਖਬਾਣੀ ਕਰਦਿਆਂ ਪ੍ਰੋਫੈਸਰ ਪੂਰਨ ਸਿੰਘ ਸਾਈਮਨ ਕਮਿਸ਼ਨ ਨੂੰ ਲਿਖੀ ਚਿੱਠੀ ਵਿੱਚ ਕਹਿੰਦੇ ਨੇ ਕਿ ਅੰਗਰੇਜ਼ ਐਵੇਂ ਹੀ ਇੱਥੇ ਕ੍ਰਾਂਤੀ ਦੀਆਂ ਸੰਭਾਵਨਾ ਵੇਖ ਕੇ ਡਰ ਰਹੇ ਨੇ, ਇੱਥੇ ਤਾਂ ਕ੍ਰਾਂਤੀ ਦਾ ਸੁਪਨਾ ਵੀ ਪੈਦਾ ਨਹੀਂ ਹੋ ਸਕਦਾ। ਇਹਦਾ ਮੂਲ ਕਾਰਨ ਸੀ ਕਿ ਪੂਰਨ ਸਿੰਘ ਇੱਥੇ ਦੇ ਲੋਕਾਂ ਦੀਆਂ ਮੂਲ ਅਤੇ ਇੱਛਤ ਲੋੜਾਂ ਨੂੰ ਸਮਝਦੇ ਸੀ ਅਤੇ ਇੱਥੇ ਦੇ ਹਾਲਾਤ ਅਤੇ ਸੰਬੰਧਾਂ ਨੂੰ ਬਿਹਤਰ ਸਮਝਦੇ ਸੀ ਕਿ ਕਿਸੇ ਵੀ ਰਾਜਸੀ ਨਿਸ਼ਾਨੇ ਲਈ ਇੱਕ ਜਾਨ ਹੋ ਕੇ ਲੜਨ ਵਾਲਾ ਭਾਈਚਾਰਾ ਇੱਥੇ ਸੰਭਵ ਨਹੀਂ ਸੀ। ਮਿਸਾਲ ਵਜੋਂ ਕਿਸੇ ਬੋਲੀ ਦੇ ਉਚਾਰ ਭੇਦ ਨੂੰ ਕਿਸੇ ਖਾਸ ਧਿਰ ਜਾਂ ਇਲਾਕੇ ਨਾਲ ਜੋੜ ਕੇ ਬਾਕੀ ਥਾਵਾਂ ਦੇ ਉਚਾਰਨ ਨੂੰ ਗਲਤ ਜਾਂ ਪਛੜਿਆ ਆਖਣ ਦਾ ਵਰਤਾਰਾ ਦੁਨੀਆ ਵਿੱਚ ਥਾਂ-ਥਾਂ ਵੇਖਣ ਨੂੰ ਮਿਲਦਾ ਹੈ। ਇਹ ਮਸਲਾ ਸ਼ਬਦ ਜੋੜਾਂ ਉੱਤੇ ਵੀ ਢੁਕਦਾ ਹੈ। ਦੁਨੀਆ ਦੀਆਂ ਅਨੇਕਾਂ ਬੋਲੀਆਂ ਵਿੱਚ ਅੰਦਰੂਨੀ ਅਤੇ ਬਾਹਰੀ ਨਿਖੇਧ ਵਜੋਂ ਸ਼ਬਦ ਜੋੜਾਂ ਅਤੇ ਉਚਾਰਨ ਦਾ ਵਿਵਾਦ ਮੁੜ-ਮੁੜ ਉੱਠਦਾ ਰਹਿੰਦਾ ਹੈ। ਸਾਹਿਤ, ਸੂਚਨਾ ਅਤੇ ਮਨੋਰੰਜਨ। ਨਿਖੇਧ ਦਾ ਸਭ ਤੋਂ ਕੂਲਾ ਤਰੀਕਾ ਸਮਾਜਿਕ ਅਤੇ ਸਾਹਿਤਕ ਚਿੱਤਰਣ ਹੈ। ਬੁਰੇ ਬੋਲਾਂ ਦਾ ਭਰਵਾਂ ਦੌਰ ਛੋਟਾ ਅਤੇ ਪ੍ਰਤੱਖ ਹਮਲਾ ਹੁੰਦਾ ਹੈ, ਪਰ ਕੂਲੇ ਜਾਂ ਸਲਤਾਂ ਵਰਗੇ ਬੋਲਾਂ ਦੀ ਮਨੋਰੰਜਨ ਦੇ ਰੂਪ ਵਿੱਚ ਵਰਤੋਂ ਸਦਾ ਹੀ ਚੱਲਦੀ ਰਹਿੰਦੀ ਹੈ, ਜੋ ਦੂਜੀ ਧਿਰ ਦੇ ਸਬਰ ਦੀ ਹੱਦ ਉੱਤੇ ਤਿਲਕ-ਤਿਲਕ ਤੁਰਦੀ ਹੈ। ਨਿਸ਼ਾਨਾ ਬਣੀ ਧਿਰ ਦੇ ਸਬਰ ਦੀ ਹੱਦ ਨੂੰ ਵਧਾਉਣ ਵਿੱਚ ਨਿਖੇਧ ਦੇ ਸਾਹਿਤਕ ਰੂਪ ਦਾ ਵੱਡਾ ਹਿੱਸਾ ਹੁੰਦਾ ਹੈ। ਕਸੂਤੇ ਫਸੇ ਬੰਦੇ ਮਜ਼ਾਕ ਦੇ ਨਾਂ ਹੇਠ ਹੋਣ ਵਾਲੀ ਬੇਇੱਜ਼ਤੀ ਨੂੰ ਪਾਣੀ ਵਾਂਗ ਪੀ ਜਾਣ ਦੀ ਹੱਦ ਤੱਕ ਸਹਾਰਦੇ ਨੇ। ਦੂਜੇ ਪਾਸੇ ਕਿਸੇ ਭਾਰੂ ਧਿਰ ਦੇ ਲੋਕਾਂ ਲਈ ਅਸਿੱਧੇ ਤਰੀਕੇ ਨਾਲ ਦੂਜਿਆਂ ਦੀ ਬੇਇੱਜ਼ਤੀ ਕਰਨ ਦਾ ਬਹੁਤ ਸਹਿਜ ਤਰੀਕਾ ਹੁੰਦਾ ਹੈ। ਹਰ ਤਕੜੇ ਲਈ ਹਾਸਾ ਠੱਠਾ ਦੂਜਿਆਂ ਦੀ ਬੇਇੱਜ਼ਤੀ ਕਰਨ ਤੋਂ ਹੀ ਸ਼ੁਰੂ ਹੁੰਦਾ ਹੈ। ਭਾਰੂ ਧਿਰ ਗੱਲਾਂ ਬਾਤਾਂ ਵਿੱਚ ਹੀ ਨਹੀਂ, ਸਗੋਂ ਸਾਹਿਤ ਦੇ ਮਿਆਰੀ ਤਰੀਕੇ ਨਾਲ ਵੀ ਦੂਜੀ ਧਿਰ ਦੇ ਲੋਕਾਂ ਦੀ ਕੁਝ ਖਾਸ ਘਾਟਾਂ ਸਮੇਤ ਪੇਸ਼ਕਾਰੀ ਕਰਦੀ ਹੈ। ਬੋਲੇ ਸੋ ਨਿਹਾਲ 2005 ਵਿੱਚ ਮੂੰਹ ਮੁੰਨਿਆ ਨਾਇਕ ਸਿੱਖ ਵਜੋਂ ਪੇਸ਼ ਹੈ। ਟਰੈਵਲਸ 2007 ਵਿੱਚ ਸਰੀਰ ਉੱਤੇ ਖੁਣੇ ਹੋਏ ਖੰਡੇ ਵਾਲਾ ਪਾਤਰ ਘੋਨਾ ਅਤੇ ਲੌਂਡਾ ਹੈ। ਸਿੰਘ is king 2008 ਵਿੱਚ ਮੂੰਹ ਮੁੰਨਿਆ ਤੇ ਖੰਡੇ ਦਾ ਨਿਸ਼ਾਨ ਪਾਉਣ ਵਾਲਾ ਬੰਦਾ ਗੁੰਡਾ ਹੈ। ਤਨੂ ਵੈਡਸ ਮੰਨੂ 2015 ਵਿੱਚ ਸਿੱਖ ਪਾਤਰ ਨਾਮਰਦ ਹੈ ਤੇ ਉਹਦੀ ਔਰਤ ਕਿਸੇ ਹੋਰ ਤੋਂ ਬੱਚਾ ਹਾਸਲ ਕਰਦੀ ਹੈ। ਇੱਦਾਂ ਬੰਬਈ ਪਰਛਾਵੇਂਕਾਰੀ ਦੀ ਕਹਾਣੀਆਂ ਵਿੱਚ ਸਿੱਖ ਪਾਤਰ ਮੁੜ-ਮੁੜ ਕੁਝ ਮੂਲ ਘਾਟਾਂ ਨਾਲ ਪੇਸ਼ ਹੁੰਦੇ ਨੇ।
ਮਜ਼ਾਕ ਰਾਹੀਂ ਕਿਸੇ ਧਿਰ ਦੀ ਕਿਰਦਾਰਕੁਸ਼ੀ ਵਜੋਂ ਭਾਵੇਂ ਕੁਝ ਨੁਕਤੇ ਹੀ ਮੁੜ ਦੁਹਰਾਏ ਜਾਂਦੇ ਹੋਣ, ਪਰ ਜਿਸ ਪਾਸੇ ਵੱਲ ਨੂੰ ਨਿਸ਼ਾਨਾ ਬਣੀ ਧਿਰ ਵਧ ਰਹੀ ਹੁੰਦੀ ਹੈ, ਉਸ ਹਿਸਾਬ ਨਾਲ ਹਮਲਾਵਰ ਧਿਰ ਦਾ ਮਨੋਰੰਜਨ ਨੁਕਤਾ ਬਦਲਦਾ ਰਹਿੰਦਾ ਹੈ। ਮਿਸਾਲ ਵਜੋਂ 1998 ਤੋਂ ਪਹਿਲਾਂ ਹਿੰਦੀ ਪਰਛਾਵੇਂਕਾਰੀ ਵਿੱਚ ਸਿੱਖ ਪਾਤਰ ਹੋਰ ਰੂਪ ਵਿੱਚ ਵਿਖਾਏ ਜਾਂਦੇ ਸੀ, ਪਰ ਇਸ ਮਗਰੋਂ ਉਹਨਾਂ ਦੀ ਪੇਸ਼ਕਾਰੀ ਦਾ ਸਰੂਪ ਹੀ ਨਹੀਂ ਬਦਲ ਗਿਆ, ਸਗੋਂ ਕਿਰਦਾਰ ਦੇ ਗੁਣ ਔਗਣ ਵੀ ਬਦਲ ਗਏ। ਅੰਗਰੇਜ਼ੀ ਅਤੇ ਹਿੰਦੀ ਪਰਛਾਵੇਂਕਾਰੀ ਵਿੱਚ ਬਦ ਪਾਤਰਾਂ ਦੀ ਪੇਸ਼ਕਾਰੀ ਨਿਖੇਧ ਦੇ ਵਹਿਣ ਬਾਰੇ ਬਹੁਤ ਕੁਝ ਪ੍ਰਤੱਖ ਕਰਦੀ ਹੈ। ਇਹ ਨਿਖੇਧ ਦਾ ਮਨੋਰੰਜਨੀ ਰੂਪ ਹੈ। ਹਿੰਦੁਸਤਾਨ ਦੇ ਸਾਰੇ ਇਲਾਕਿਆਂ ਵਿੱਚ ਬਹੁਤੇ ਚੁਟਕਲਿਆਂ ਵਿੱਚ ਬਾਣੀਏ ਬ੍ਰਾਹਮਣ ਚਤੁਰ ਜਾਂ ਕਮਜ਼ੋਰ ਹੁੰਦੇ ਨੇ, ਪਰ ਹੋਰ ਜਾਤਾਂ ਦੇ ਲੋਕ ਬਹਾਦਰ ਹੋਣ ਦੇ ਨਾਲ-ਨਾਲ ਸਿੱਧੜ, ਮੂਰਖ ਅਤੇ ਅਗਿਆਨੀ ਹੁੰਦੇ ਨੇ। ਪੰਜਾਬ ਦਾ ਇੱਕ ਕਲਾਕਾਰ ਪੇਂਡੂ ਅਤੇ ਸ਼ਹਿਰੀ ਫਰਕ ਨੂੰ ਮਜ਼ਾਕ ਰੂਪ ਵਿੱਚ ਨਿਖੇਧ ਕੇ ਪ੍ਰਸਿੱਧ ਹੋ ਗਿਆ। ਵਿਅੰਗ ਅਤੇ ਨਿਖੇਧ ਵਿੱਚ ਫਰਕ ਹੁੰਦਾ ਹੈ। ਵਿਅੰਗ ਕਿਸੇ ਨਜਾਇਜ਼ ਅਮਲ ਉੱਤੇ ਹੁੰਦਾ ਹੈ, ਪਰ ਨਿਖੇਧ ਕਿਸੇ ਜਾਇਜ਼ ਜਾਂ ਕੁਦਰਤੀ ਗੁਣ ਨੂੰ ਮਜ਼ਾਕ ਦਾ ਪਾਤਰ ਬਣਾ ਦੇਣਾ ਹੁੰਦਾ ਹੈ। ਜਿਵੇਂ ਧਾਰਮਿਕ ਲੋਕ ਆਪਣੇ ਮਰਿਆਦਾ ਅਮਲ ਕਰਕੇ ਸਦਾ ਸਮਾਜਿਕ ਨਿਖੇਧ ਦਾ ਨਿਸ਼ਾਨਾ ਰਹਿੰਦੇ ਨੇ। ਨਿਖੇਧ ਦੇ ਪਾਤਰ ਸਿਰਫ ਕਮਜ਼ੋਰ ਹੀ ਨਹੀਂ ਬਣਦੇ, ਸਗੋਂ ਤਾਕਤਵਰ ਜਾਂ ਕਿਸੇ ਵਧਵੇਂ ਗੁਣ ਹੁਨਰ ਦੇ ਧਾਰਨੀ ਵਧੇਰੇ ਬਣਦੇ ਨੇ। ਨਿਖੇਧ ਜਦੋਂ ਕਿਸੇ ਕਿਰਦਾਰ ਦੁਆਲੇ ਸਿਰਜਿਆ ਜਾਂਦਾ ਤਾਂ ਇਹਦੇ ਵਿੱਚ ਝੂਠ ਵੱਧ ਬੋਲੇ ਜਾਂਦੇ ਨੇ। ਸੱਚ ਵਿੱਚ ਮਿਲਗੋਭਾ ਕਰਨ ਲਈ ਜਾਣਕਾਰੀ ਦਾ ਕੋਈ ਮਾਨਤ ਰੂਪ ਪੇਸ਼ ਕਰਨਾ ਪੈਂਦਾ, ਤਾਂ ਅਜਿਹੇ ਕੰਮ ਲਈ ਸਮਾਂ, ਲਗਨ ਅਤੇ ਹੁਨਰ ਵਧੇਰੇ ਚਾਹੀਦਾ। ਇਸ ਕਰਕੇ ਨਿਖੇਧ ਲਈ ਸਾਹਿਤ ਸਿਰਜਣਾ ਤੋਂ ਤੁਰੰਤ, ਸੌਖਾ ਅਤੇ ਮੋਕਲਾ ਪਿੜ ਹੋਰ ਕੋਈ ਨਹੀਂ ਹੈ। ਦੁਨੀਆ ਭਰ ਵਿੱਚ ਜਿੱਥੋਂ ਨਵਾਂ ਸਾਹਿਤ ਸ਼ੁਰੂ ਮੰਨਿਆ ਗਿਆ, ਉੱਥੋਂ ਪਵਿੱਤਰਤਾ ਦੇ ਨਿਖੇਧ ਨੂੰ ਸਮਾਜਿਕ ਮਾਨਤਾ ਦੇਣ ਦੇ ਨਿਸ਼ਾਨੇ ਲੱਭਦੇ ਨੇ। ਦੁਨੀਆ ਦੇ ਮਸ਼ਹੂਰ ਰੂਸੀ ਲਿਖਾਰੀ ਦੋਸਤੋਵਸਕੀ ਵੱਲੋਂ ਟੇਢੇ ਢੰਗ ਨਾਲ ਕੁਰਾਨ ਦੀ ਆਮਦ ਨੂੰ ਮਿਰਗੀ ਦੇ ਦੌਰੇ ਨਾਲ ਮੇਲਣਾ ਨਿਰੋਲ ਨਿਖੇਧ ਦੀ ਮਿਸਾਲ ਹੈ। ਨਿਖੇਧ ਦੀ ਵਕਤੀ ਸਿਖਰ ਭਾਵੇਂ ਗਾਲਾਂ ਜਾਂ ਅਫਵਾਹਾਂ ਰਾਹੀਂ ਹੀ ਹੁੰਦੀ ਹੈ, ਪਰ ਇਹਦਾ ਫੈਲਾਅ ਸਾਹਿਤਕ ਲਿਖਤਾਂ, ਅਕਾਦਮਿਕ ਮੁਲਾਂਕਣਾਂ ਅਤੇ ਖ਼ਬਰਖਾਨੇ ਦੀਆਂ ਜ਼ਮੀਨੀ ਜਾਣਕਾਰੀਆਂ ਨਾਲ ਹੀ ਹੁੰਦਾ ਹੈ। ਅਜੋਕੀ ਦੁਨੀਆ ਵਿੱਚ ਜਿਹੜੇ ਬਿਨਾਸੇ ਵਰਤਾਰੇ ਜਾਂ ਵੱਡੇ ਕਤਲੇਆਮ ਹੋਏ ਨੇ, ਉਹਨਾਂ ਹਮਲਿਆਂ ਤੋਂ ਪਹਿਲਾਂ ਹਰ ਹਮਲਾਵਰ ਧਿਰ ਵੱਲੋਂ ਨਿਖੇਧ ਦੀ ਹਨੇਰੀ ਝੁਲਾਈ ਗਈ, ਜਿਸ ਨੇ ਦੋਵਾਂ ਧਿਰਾਂ ਦੇ ਬਹੁਗਿਣਤੀ ਬੰਦਿਆਂ ਨੂੰ ਮਰਨ ਅਤੇ ਮਾਰਨ ਲਈ ਤਿਆਰ ਕੀਤਾ। ਵੱਡੇ ਨਿਖੇਧ ਅਮਲਾਂ ਨੇ ਹੀ ਦੁਨੀਆ ਦੇ ਸਿਆਣਿਆਂ ਨੂੰ ਸ਼ਬਦ ਜੰਗ ਦੇ ਰੂਪਾਂ ਵਜੋਂ ਨਿਸ਼ਾਨਦੇਹੀ ਕਰਨ ਲਈ ਮਜਬੂਰ ਕੀਤਾ। ਦੁਨੀਆ ਵਿੱਚ ਸੂਚਨਾ ਅਤੇ ਵਿਚਾਰ ਦੀ ਪੇਸ਼ਕਾਰੀ ਵਜੋਂ ਲੜੀ ਜਾਣ ਵਾਲੀ ਜੰਗ ਨੂੰ ਰੰਗਾਂ ਦੇ ਨਾਂ ਨਾਲ ਅੱਡ ਕੀਤਾ ਗਿਆ। ਕਾਲਾ ਅਤੇ ਮਿੱਸਾ ਪ੍ਰਚਾਰ ਖ਼ਬਰਖਾਨੇ ਵੱਲੋਂ ਸੂਚਨਾ ਰੂਪ ਵਿੱਚ ਹੁੰਦਾ। ਖ਼ਬਰਖਾਨੇ ਦੇ ਨਿਖੇਧ ਅਮਲ ਲਈ ਪੀਲੀ ਪੱਤਰਕਾਰੀ ਨਾਂ ਵਧੇਰੇ ਪ੍ਰਚਲਿਤ ਹੈ। ਮੋਟੇ ਰੂਪ ਵਿੱਚ ਜਿੱਥੇ ਸੱਚਾਈ ਵਿੱਚ ਝੂਠ ਜਾਂ ਅਧੂਰਾ ਤੱਥ ਦੱਸਿਆ ਜਾਂਦਾ, ਉਹਨੂੰ ਪੀਲਾ ਜਾਂ ਮਿਲਗੋਭਾ ਰੂਪ ਮੰਨਿਆ ਜਾਂਦਾ। ਜੋ ਕੁਝ ਨਿਰਾ ਝੂਠ ਹੁੰਦਾ, ਉਹਨੂੰ ਕਾਲਾ ਪ੍ਰਚਾਰ ਕਹਿੰਦੇ ਨੇ।
ਮਾਰਕਸੀ ਵਿਚਾਰ ਦੀ ਮਾਨਤਾ ਨੇ ਇਹ ਪੱਖ ਨੂੰ ਸਿਧਾਂਤਕ ਰੂਪ ਵਿੱਚ ਪੇਸ਼ ਕਰ ਦਿੱਤਾ ਕਿ ਸਾਹਿਤ ਪ੍ਰਚਾਰ ਦਾ ਸਾਧਨ ਹੈ ਅਤੇ ਸਾਰੀ ਦੁਨੀਆ ਵਿੱਚ ਮਾਰਕਸੀ ਵਿਚਾਰ ਨੂੰ ਫੈਲਾਉਣ ਲਈ ਕਵਿਤਾ ਕਹਾਣੀਆਂ ਮਿੱਥ ਕੇ ਲਿਖੀਆਂ ਗਈਆਂ। ਇਸ ਕਰਕੇ ਸਾਹਿਤ ਤੇ ਅਕਾਦਮਿਕ ਵਿਚਾਰ ਨੂੰ ਚਿੱਟਾ ਪ੍ਰਚਾਰ ਕਹਿੰਦੇ ਨੇ। ਜਦੋਂ ਸਾਹਿਤ ਸਿਰਜਣਾ ਸਮੇਂ ਅਕਾਦਮਿਕ ਆਲੋਚਨਾ ਕਿਸੇ ਖਾਸ ਧਿਰ, ਵਿਚਾਰ ਜਾਂ ਪਛਾਣ ਨੂੰ ਨਿਸ਼ਾਨਾ ਬਣਾਉਂਦੀ ਹੈ ਤਾਂ ਇਹ ਨਿਖੇਧ ਰਚਨਾ ਹੀ ਹੁੰਦੀ ਹੈ। ਖੋਜ ਅਤੇ ਤਜਰਬੇ। ਸਭ ਤੋਂ ਲੰਮੇ ਅਤੇ ਵਡੇਰੇ ਅਸਰ ਵਾਲਾ ਨਿਖੇਧ ਅਕਾਦਮਿਕ ਖੋਜ ਵਜੋਂ, ਖ਼ਬਰਖਾਨੇ ਦੀ ਹਕੀਕੀ ਜਾਣਕਾਰੀ ਵਜੋਂ, ਮਸ਼ਹੂਰ ਲੋਕਾਂ ਵੱਲੋਂ ਨਿੱਜੀ ਤਜਰਬੇ ਵਜੋਂ ਪਰੋਸਿਆ ਜਾਂਦਾ ਹੈ। ਆਮ ਲੋਕਾਂ ਲਈ ਖੋਜੀ ਤੇ ਨਾਮਵਰ ਬੰਦੇ ਨਿਰਪੱਖ ਤੇ ਸੱਚ ਪੁੱਤ ਹੁੰਦੇ ਨੇ, ਪਰ ਕਿਸੇ ਮਾਰੂ ਨਿਖੇਧ ਦੀਆਂ ਜੜ੍ਹਾਂ ਇਸੇ ਰੂਪ ਵਿੱਚ ਹੀ ਲੱਗਦੀਆਂ ਨੇ। ਕੌਮਾਂਤਰੀ ਪੱਧਰ ਉੱਤੇ ਇਹਦੀ ਵੱਡੀ ਮਿਸਾਲ ਮਸ਼ਹੂਰ ਰੋਮਨ ਜਰਨੈਲ ਜੂਲੀਅਸ ਸੀਜ਼ਰ ਦੀਆਂ ਜੰਗੀ ਤਜਰਬੇ ਵੱਲੋਂ ਲਿਖੀਆਂ ਚਿੱਠੀਆਂ ਨੇ, ਜੋ ਗੌਲ ਲੋਕਾਂ ਵਿਰੁੱਧ ਲੜਦਿਆਂ ਰਾਜਧਾਨੀ ਵਿੱਚ ਆਪਣੇ ਲੋਕਾਂ ਨੂੰ ਜਾਣਕਾਰੀ ਦੇਣ ਲਈ ਭੇਜੀਆਂ ਗਈਆਂ ਨੇ। ਦੂਜੀ ਮਿਸਾਲ ਭਾਰਤੀ ਪ੍ਰਸੰਗ ਵਿੱਚੋਂ ਹੈ। ਆਜ਼ਾਦੀ ਦੇ ਇਤਿਹਾਸ ਵਿੱਚ ਗਦਰ ਲਹਿਰ ਨੂੰ ਛੁਟਿਆਉਣਾ ਅਤੇ ਭਗਤ ਸਿੰਘ ਨੂੰ ਆਰੀਆ ਸਮਾਜੀ ਜਾਂ ਮਾਰਕਸੀ ਆਦਰਸ਼ ਵਜੋਂ ਉਠਾਉਣਾ ਦੂਹਰੇ ਨਿਖੇਧ ਅਮਲ ਦੀ ਮਿਸਾਲ ਹੈ। ਪੰਜਾਬੀ ਲੇਖਕ ਵਰਿਆਮ ਸਿੰਘ ਸੰਧੂ ਦੀ ਕਿਤਾਬ ਗਦਰੀ ਬਾਬੇ ਕੌਣ ਸੀ ਇਸ ਦਾ ਨਮੂਨਾ ਹੈ। ਪੰਜਾਬੀ ਵਿੱਚ ਗਦਰ ਲਹਿਰ ਦੀ ਪੇਸ਼ਕਾਰੀ 1857 ਦੇ ਗਦਰ ਦੀ ਭਾਰਤੀ ਇਤਿਹਾਸਕਾਰੀ ਦੀ ਅਗਲੀ ਕੜੀ ਹੈ। ਵਰਿਆਮ ਸਿੰਘ ਸੰਧੂ ਗਦਰ ਲਹਿਰ ਬਾਰੇ ਮੂਲ ਨੁਕਤਾ ਪੇਸ਼ ਕਰਦਾ ਹੈ। ਗਦਰੀ ਬਾਬੇ ਸਿੱਖ ਸੀ, ਪਰ Sikhi ਤੋਂ ਉੱਪਰ ਉੱਠ ਗਏ ਸੀ। ਤੀਜੀ ਮਿਸਾਲ ਪੰਜਾਬ ਦੇ ਪ੍ਰਸੰਗ ਵਿੱਚ ਹੈ ਕਿ ਲਾਲਾ ਲਾਜਪਤ ਰਾਏ ਨੂੰ ਪੰਜਾਬ ਕੇਸਰੀ ਜਾਂ ਸ਼ੇਰੇ ਪੰਜਾਬ ਵਜੋਂ ਮਸ਼ਹੂਰ ਕਰਨ ਦਾ ਅਮਲ ਅਤੇ ਦੂਜੇ ਪਾਸੇ ਪੰਜਾਬ ਜਾਂ Sikhi ਨੂੰ ਮੁੱਖ ਰੱਖ ਕੇ ਅੰਗਰੇਜ਼ਾਂ ਖਿਲਾਫ ਲੜਨ ਵਾਲੇ ਜੰਗਜੂਆਂ ਦਾ ਨਿਖੇਧ ਹੈ। ਮਹਾਰਾਜਾ ਰਣਜੀਤ ਸਿੰਘ, ਰਾਣੀ ਜਿੰਦ ਕੌਰ ਅਤੇ ਮਹਾਰਾਜਾ ਦਲੀਪ ਸਿੰਘ ਦੀ ਕਿਰਦਾਰਕੁਸ਼ੀ ਖੋਜ ਦੇ ਲੰਮੇ ਨਿਖੇਧ ਵਰਤਾਰਿਆਂ ਵਿੱਚੋਂ ਇੱਕ ਵੱਡੀ ਮਿਸਾਲ ਹੈ। ਪੰਜਾਬੀ ਭਾਰਤੀ ਇਤਿਹਾਸਕਾਰਾਂ ਵੱਲੋਂ ਰਣਜੀਤ ਸਿੰਘ ਦੇ ਕਿਰਦਾਰ ਦੀ ਪੇਸ਼ਕਾਰੀ ਵਿੱਚ ਕਿਸੇ ਆਗੂ ਦੇ ਨਿਖੇਧ ਲਈ ਵਰਤੇ ਜਾਂਦੇ ਸਾਰੇ ਨੁਕਤੇ ਹੀ ਵਰਤੇ ਗਏ ਨੇ। ਗਦਰ ਬਾਰੇ 1857 ਵਿੱਚ ਛਪੀ ਸੁਰਿੰਦਰਨਾਥ ਸੇਨ ਦੀ ਕਿਤਾਬ ਪੜ੍ਹਨਯੋਗ ਹੈ। ਪੰਜਾਬੀ ਭਾਰਤੀ ਇਤਿਹਾਸਕਾਰਾਂ ਵੱਲੋਂ ਰਣਜੀਤ ਸਿੰਘ ਦੇ ਕਿਰਦਾਰ ਦੀ ਪੇਸ਼ਕਾਰੀ ਵਿੱਚ ਕਿਸੇ ਆਗੂ ਦੇ ਨਿਖੇਧ ਲਈ ਵਰਤੇ ਜਾਂਦੇ ਸਾਰੇ ਨੁਕਤੇ ਹੀ ਵਰਤੇ ਗਏ ਨੇ। ਰਣਜੀਤ ਸਿੰਘ ਬਾਰੇ ਐਨ.ਕੇ. ਸਿਨਹਾ ਦੀ 1928 ਦੀ ਛਪੀ ਅਜਿਹੀ ਰਾਏ ਕਈ ਸੈਂਕੜੇ ਵਾਰ ਇਤਿਹਾਸ ਖੋਜ ਵਜੋਂ ਵਰਤੀ ਮਿਲਦੀ ਹੈ, ਜਿਵੇਂ ਉਹਦਾ ਅਨਪੜ੍ਹ, ਨਸ਼ਈ, ਕਾਮੀ, ਕਮਜ਼ੋਰ ਅਤੇ ਅਯੋਗ ਨੀਤੀਵਾਨ ਹੋਣਾ ਆਦਿ। ਇਸੇ ਤਰ੍ਹਾਂ ਦੇ ਦੋਸ਼ ਰਾਣੀ ਜਿੰਦ ਕੌਰ ਅਤੇ ਉਹਦੇ ਪੁੱਤਰ ਦਲੀਪ ਸਿੰਘ ਉੱਤੇ ਲਾਏ ਨੇ। ਨਿਖੇਧ ਦਾ ਨਿਸ਼ਾਨਾ ਬਣਨ ਦੇ ਹਿਸਾਬ ਨਾਲ ਇਹ ਤਿੰਨ ਅਜਿਹੇ ਕਿਰਦਾਰ ਨੇ ਜਿਹੜੇ ਹਿਮਾਲਿਆ ਦੇ ਮੈਦਾਨੀ ਇਲਾਕੇ ਵਿੱਚ ਅੰਗਰੇਜ਼ਾਂ ਦੇ ਸਭ ਤੋਂ ਸਮਰੱਥ ਵਿਰੋਧੀਆਂ ਵਿੱਚੋਂ ਸੀ, ਜਿਸ ਕਰਕੇ ਉਹ ਨਿਖੇਧ ਦਾ ਸਭ ਤੋਂ ਵੱਧ ਸ਼ਿਕਾਰ ਹੋਏ।
ਅੰਗਰੇਜ਼ੀ ਨਿਖੇਧ ਦਾ ਬਿਰਤਾਂਤ ਭਾਰਤੀ ਰਾਜ ਵਿੱਚ ਇਤਿਹਾਸਕ ਸਰੋਤ ਬਣ ਕੇ ਦੋਹਰਾ ਅਸਰ ਪਾ ਰਿਹਾ ਹੈ। ਜੋ ਅਮਲ ਰਣਜੀਤ ਸਿੰਘ ਨੇ ਅੰਗਰੇਜ਼ਾਂ ਖਿਲਾਫ ਕੀਤਾ ਸੀ, ਉਹਦੀ ਸੰਭਾਵਨਾ ਜਿੰਦ ਕੌਰ ਅਤੇ ਦਲੀਪ ਸਿੰਘ ਵਿੱਚ ਪਈ ਸੀ। ਇਸ ਕਰਕੇ ਉਹ ਪੰਜਾਬ ਵਿੱਚ ਆਪਣੇ ਹੋਰ ਕਿਸੇ ਵੀ ਸਮਕਾਲੀ ਨਾਲੋਂ ਅੰਗਰੇਜ਼ਾਂ ਦੇ ਧੱਕੇ ਅਤੇ ਨਿਖੇਧ ਦਾ ਵਧੇਰੇ ਸ਼ਿਕਾਰ ਹੋਏ। ਕਿਸੇ ਇੱਕ ਰਾਜ ਵੱਲੋਂ ਅੰਗਰੇਜ਼ਾਂ ਖਿਲਾਫ ਕੌਮਾਂਤਰੀ ਜੁੱਟ ਬਣਾਉਣ ਦੀ ਹਿੰਦੁਸਤਾਨ ਵਿੱਚ ਦੂਜੀ ਮਿਸਾਲ ਨਹੀਂ ਹੈ। ਵਧੇਰੇ ਵਿਸਥਾਰ ਲਈ ਪੰਜਾਬ ਦਾ ਗੌਰਵ ਮਹਾਰਾਜਾ ਰਣਜੀਤ ਸਿੰਘ 1982 ਵਿੱਚੋਂ ਜੋਗਿੰਦਰ ਸਿੰਘ ਦਾ ਲੇਖ ਪੜ੍ਹਨ ਯੋਗ ਹੈ। ਰਾਵਾਂ ਅਤੇ ਅੰਦਾਜ਼ੇ। ਰਾਏ ਅਤੇ ਅੰਦਾਜ਼ੇ ਵਜੋਂ ਨਿਖੇਧ ਕਿਵੇਂ ਫੈਲਾਇਆ ਜਾਂਦਾ ਹੈ, ਇਹਦਾ ਇਤਿਹਾਸ ਓਨਾ ਹੀ ਪੁਰਾਣਾ ਜਿੰਨੀ ਇਤਿਹਾਸ ਲਿਖਣ ਦੀ ਪਰੰਪਰਾ ਪੁਰਾਣੀ ਹੈ। ਯੂਨਾਨ ਅਤੇ ਰੋਮਨ ਲਿਖਤਾਂ ਵਿੱਚ ਦੁਸ਼ਮਣਾਂ ਅਤੇ ਦੂਜਿਆਂ ਦੀ ਜੋ ਪੇਸ਼ਕਾਰੀ ਹੈ, ਉਹ ਰਾਏ ਅਤੇ ਅੰਦਾਜ਼ੇ ਵਜੋਂ ਪੱਖਪਾਤੀ ਅਤੇ ਨਿਖੇਧਕ ਰੁਚੀ ਦਾ ਸਬੂਤ ਹੈ। ਹਿਮਾਲਿਆ ਦੇ ਮੈਦਾਨਾਂ ਵਿੱਚ ਵੈਦਿਕ ਅਤੇ ਪੁਰਾਣਕ ਲਿਖਤਾਂ ਵਿਚਲੇ ਰਾਖਸ਼ ਜਾਂ ਦੈਂਤ ਉਹੀ ਲੋਕ ਨੇ ਜਿਹੜੇ ਕਦੇ ਇੱਥੇ ਵੱਸਦੇ ਸੀ ਅਤੇ ਇਹਨਾਂ ਲਿਖਤਾਂ ਵਾਲੇ ਧੜੇ ਦੇ ਵਿਰੋਧੀ ਸੀ। ਰਾਵਣ ਅਤੇ ਮਹਿਖਾਸੁਰ ਇੱਕ ਪਾਸੇ ਪੂਜਾ ਅਤੇ ਦੂਜੇ ਪਾਸੇ ਬੁਰਾਈ ਦੇ ਪ੍ਰਤੀਕ ਹੋਣ ਦਾ ਫਰਕ ਐਨ ਉਲਟ ਬਣੀ ਰਾਏ ਦੇ ਸਬੂਤ ਨੇ। ਮੁਗਲ ਕਾਲ ਦੀਆਂ ਹਕੂਮਤੀ ਲਿਖਤਾਂ ਵਿੱਚ ਆਪਣੇ ਵਿਰੋਧੀਆਂ, ਖਾਸ ਕਰਕੇ ਜਿਹੜੇ ਗੈਰ ਮੁਸਲਮਾਨ ਸੀ, ਉਹਨਾਂ ਦੀ ਪੇਸ਼ਕਾਰੀ ਨਿਖੇਧ ਵਾਲੀ ਹੀ ਹੈ। ਨੌਵੇਂ ਪਾਤਸ਼ਾਹ ਬਾਰੇ ਡਾਕਟਰ ਫੌਜਾ ਸਿੰਘ ਦੀ ਮੁਗਲਈਆਂ ਲਿਖਤਾਂ ਵਾਲੀ ਖੋਜ ਇਹਦਾ ਮੂੰਹ ਬੋਲਦਾ ਸਬੂਤ ਸੀ। ਜਿੱਥੋਂ ਅੰਗਰੇਜ਼ੀ ਰਾਜ ਸ਼ੁਰੂ ਹੁੰਦਾ, ਉੱਥੋਂ ਮਿਲਗੋਭਾ ਖੋਜ ਦਾ ਰੁਝਾਨ ਸ਼ੁਰੂ ਹੁੰਦਾ, ਜਿੱਥੇ ਕੁਝ ਚੰਗੀਆਂ ਗੱਲਾਂ ਦੱਸ ਕੇ ਫਿਰ ਨਿਖੇਧ ਕਰਨ ਨੂੰ ਨਿਰਪੱਖ ਹੋਣਾ ਕਿਹਾ ਹੁੰਦਾ। ਜ਼ਿਆਦਾਤਰ ਯੂਰਪੀ ਮੁਸਾਫਰਾਂ, ਜਰਨੈਲਾਂ ਅਤੇ ਹਕੂਮਤੀ ਅਹੁਦੇਦਾਰਾਂ ਦੀਆਂ ਲਿਖਤਾਂ ਵਿੱਚੋਂ ਕੁੱਲ ਮਿਲਾ ਕੇ ਜੋ ਤਸਵੀਰ ਏਸ਼ੀਆਈ ਅਤੇ ਅਫਰੀਕੀ ਲੋਕਾਂ ਦੀ ਉੱਭਰਦੀ ਹੈ, ਉਸ ਹਿਸਾਬ ਨਾਲ ਯੂਰਪੀ ਸਾਮਰਾਜਾਂ ਨੇ ਏਸ਼ੀਆਈ ਅਫਰੀਕਾ ਲੋਕਾਂ ਉੱਤੇ ਉਪਕਾਰ ਹੀ ਕੀਤਾ। ਕਿਤੇ-ਕਿਤੇ ਕਿਸੇ ਯੂਰਪੀ ਬੰਦੇ ਨੇ ਇਹ ਜ਼ਾਲਮਾਨਾ ਸੱਚਾਈ ਨੂੰ ਕਬੂਲਿਆ ਕਿ ਅਸਲ ਵਿੱਚ ਉਹਨਾਂ ਨੇ ਗੁਲਾਮ ਲੋਕਾਂ ਨਾਲ ਕੀ ਕੀਤਾ। 1857 ਬਾਰੇ ਅੰਗਰੇਜ਼ ਲਿਖਾਰੀ ਦੀ ਰਾਣੀ ਝਾਂਸੀ ਦੇ ਸੰਬੰਧ ਵਿੱਚ ਟਿੱਪਣੀ ਕਿ ਪਹਿਲਾਂ ਅਸੀਂ ਉਹਨਾਂ ਨੂੰ ਬਗਾਵਤ ਲਈ ਮਜਬੂਰ ਕਰਦੇ ਹਾਂ, ਫਿਰ ਬਦਨਾਮ। ਵਧੇਰੇ ਵਿਸਥਾਰ ਲਈ ਫਰੈਂਕ ਫੈਨਨ ਦੀ ਕਿਤਾਬ The Wretched of the Earth ਵੇਖੀ ਜਾ ਸਕਦੀ ਹੈ। ਪਹਿਲੀ ਸਮਰਾਜੀ ਜੰਗ ਵੇਲੇ ਤੋਂ ਨਿਖੇਧ ਵਾਲੀਆਂ ਲਿਖਤਾਂ ਜਾਂ ਚਰਚਾਵਾਂ ਆਮ ਤੌਰ ਉੱਤੇ ਖੋਜੀ ਪੱਤਰਕਾਰ ਖੇਤਰ ਦੇ ਲੋਕ ਕਰਦੇ ਨੇ। ਇਹ ਗੱਲ ਬਾਅਦ ਵਿੱਚ ਜ਼ਾਹਰ ਹੁੰਦੀ ਹੈ ਕਿ ਕਈ ਵਾਰ ਕਿਸੇ ਹਕੂਮਤ ਦੇ ਕੱਚੇ ਜਾਂ ਪੱਕੇ ਜਾਸੂਸ ਵੀ ਪੱਤਰਕਾਰ ਬਣ ਕੇ ਮਿਲਦੇ ਨੇ। ਮਸ਼ਹੂਰ ਲੜਾਕੂ ਆਗੂਆਂ ਨਾਲ ਮੁਲਾਕਾਤਾਂ ਕਰਨ ਵਾਲੇ ਖੋਜੀਆਂ ਵੱਲੋਂ ਤਜਰਬੇ ਅਤੇ ਅੰਦਾਜ਼ੇ ਵਜੋਂ ਜੋ ਨਿਰਪੱਖ ਵਿਚਾਰ ਦੇਣ ਦੀ ਗੱਲ ਕੀਤੀ ਜਾਂਦੀ ਹੈ, ਉਹਦੇ ਵਿੱਚ ਅਕਸਰ ਉਹ ਨੁਕਤੇ ਅਧੂਰੇ ਜਾਂ ਟੁੱਟਵੇਂ ਰੂਪ ਵਿੱਚ ਸ਼ਾਮਲ ਹੁੰਦੇ ਨੇ, ਜਿਹੜੇ ਸਿੱਧਾ ਨਿਖੇਧ ਕਰਨ ਵਾਲਿਆਂ ਦੇ ਲਿਖੇ ਜਾਂ ਪ੍ਰਚਾਰੇ ਹੁੰਦੇ ਨੇ। ਮਿਸਾਲ ਵਜੋਂ 1867 ਵਿੱਚ ਅਰਨੈਸਟ ਟਰੰਪ ਨੇ ਸਿੱਖਾਂ ਦੇ ਛੇਤੀ ਇਤਿਹਾਸ ਦਾ ਹਿੱਸਾ ਹੋ ਜਾਣ ਦਾ ਅੰਦਾਜ਼ਾ ਕੀਤਾ ਸੀ। ਵਿਰੋਧ ਹੋਣ ਕਾਰਨ ਉਹਨੇ ਇਹ ਲਿਖਤ ਵਾਪਸ ਲੈ ਲਈ ਸੀ। ਖੁਸ਼ਵੰਤ ਸਿੰਘ ਨੇ 1950 ਵਿੱਚ ਸਿੱਖ ਇਤਿਹਾਸ ਲਿਖਦਿਆਂ ਅੰਦਾਜ਼ਾ ਕੀਤਾ ਸੀ ਕਿ ਸਿੱਖ ਆਉਂਦੇ 50 ਸਾਲਾਂ ਵਿੱਚ ਖਤਮ ਹੋ ਜਾਣਗੇ।
ਮਸ਼ਹੂਰ ਪੱਤਰਕਾਰ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਲਿਖਿਆ ਕਿ ਉਹਨੂੰ ਕਿਸੇ ਨੇ ਮੱਥਾ ਟੇਕਿਆ ਤੇ ਉਹਨੇ ਸਾਰੀ ਗੱਲਬਾਤ ਦੌਰਾਨ ਨੋਟ ਮੁੱਠੀ ਵਿੱਚ ਘੁੱਟੀ ਰੱਖਿਆ। ਇੰਦਰਾ ਗਾਂਧੀ ਦੀ ਆਖਰੀ ਲੜਾਈ ਵਿੱਚ ਲੇਖਕ ਸਿੰਘਾਂ ਦੀ ਜਾਤ ਪਰਖਦਾ ਹੈ ਅਤੇ ਇੰਦਰਾ ਗਾਂਧੀ ਦੀ ਪੀਲੀ ਸਾੜੀ ਦੀ ਗੱਲ ਕਰਦਿਆਂ ਸੰਕੇਤ ਦਿੰਦਾ ਹੈ ਕਿ ਇਹ ਸਿੱਖਾਂ ਵਿੱਚ ਸ਼ਹਾਦਤ ਦਾ ਰੰਗ ਹੈ। ਕੁਲਦੀਪ ਨਈਅਰ ਨੇ ਪੰਜਾਬੀ ਦੇ 50 ਸਾਲਾਂ ਵਿੱਚ ਖਤਮ ਹੋ ਜਾਣ ਦੇ ਅੰਦਾਜ਼ੇ ਨਾਲ ਵਿਵਾਦ ਛੇੜ ਦਿੱਤਾ ਸੀ ਕਿ ਪੰਜਾਬੀ ਬਚੇਗੀ ਜਾਂ ਨਹੀਂ। ਆਮ ਹੀ ਲਿਖਿਆ ਜਾਂਦਾ ਕਿ ਪੰਜਾਬ ਦੀ ਦੋ ਵਾਰ ਵੰਡ ਸਿੱਖਾਂ ਕਰਕੇ ਹੋਈ। ਇਹ ਸਾਰੇ ਅੰਦਾਜ਼ੇ ਅਤੇ ਰਾਵਾਂ ਟੁੱਟਵੇਂ ਰੂਪ ਵਿੱਚ ਨਿਰਪੱਖ ਜਾਂ ਤੱਥਗਤ ਜਾਪਦੇ ਨੇ, ਪਰ ਜਦੋਂ ਸਾਰੀਆਂ ਲਿਖਤਾਂ ਵਿੱਚੋਂ ਇਹ ਦੁਹਰਾਓ ਵਾਰ-ਵਾਰ ਲੱਭਦਾ ਅਤੇ ਇੱਦਾਂ ਦੇ ਹੋਰ ਟੁਕੜੇ ਜੁੜ ਕੇ ਪੂਰੀ ਤਸਵੀਰ ਬਣਦੀ ਹੈ, ਤਾਂ ਸਿੱਖਾਂ ਦੇ ਨਿਖੇਧ ਦੀ ਅਕਾਦਮਿਕ ਵਿਧੀ ਸਾਫ਼ ਸਮਝ ਆਉਂਦੀ ਹੈ ਕਿ ਗਿਆਨ ਦੇ ਪੱਧਰ ਵਜੋਂ ਨਿਖੇਧ ਕਿਵੇਂ ਸਥਾਪਿਤ ਕੀਤਾ ਜਾਂਦਾ ਹੈ। ਮੌਜੂਦਾ ਸਮੇਂ ਵਿੱਚ ਵੱਖ-ਵੱਖ ਲੋਕਤੰਤਰੀ ਰਾਜਾਂ ਵਿੱਚ ਵਸਦੇ ਮੁਸਲਮਾਨ ਜਿਵੇਂ ਇਸਲਾਮੀ ਨੁਕਤੇ ਤੋਂ ਓਸਾਮਾ ਬਿਨ ਲਾਦੇਨ ਦੇ ਨਿਖੇਧ ਵਿੱਚ ਪੈ ਗਏ ਨੇ, ਉਵੇਂ ਕਈ ਮਸ਼ਹੂਰ ਸਿੱਖ ਵਿਦਵਾਨ ਵੀ ਤਿੰਨ ਅਹਿਮ ਸਿੱਖ ਕਿਰਦਾਰਾਂ ਦੇ ਨਿਖੇਧ ਵਿੱਚ ਪਏ ਨੇ। ਸਿੱਖ ਇਤਿਹਾਸ ਦੇ ਤਿੰਨ ਅਹਿਮ ਕਿਰਦਾਰ ਨੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਤੀਹਰੇ ਰੂਪ ਵਿੱਚ ਯਾਦ ਕੀਤਾ ਜਾਂਦਾ ਹੈ, ਬਾਦਸ਼ਾਹ, ਜਰਨੈਲ ਅਤੇ ਸ਼ਹੀਦ ਵਜੋਂ। ਮਹਾਰਾਜਾ ਰਣਜੀਤ ਸਿੰਘ ਨੂੰ ਜਰਨੈਲ, ਰਾਜੇ ਅਤੇ ਨੀਤੀਵਾਨ ਵਜੋਂ ਯਾਦ ਕੀਤਾ ਜਾਂਦਾ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸੰਤ, ਸ਼ਹੀਦ ਅਤੇ ਜਰਨੈਲ ਵਜੋਂ ਯਾਦ ਕੀਤਾ ਜਾਂਦਾ ਹੈ। ਤਿੰਨਾਂ ਕਿਰਦਾਰਾਂ ਵਿੱਚੋਂ ਸਭ ਤੋਂ ਉੱਭਰਵੀਂ ਸਾਂਝ ਜੰਗੀ ਜਰਨੈਲ ਹੋਣ ਦੀ ਹੈ। ਸਮੇਂ ਦੇ ਅਜੋਕੇ ਮੋੜ ਉੱਤੇ ਇਹ ਗੁਣ ਸਭ ਤੋਂ ਵੱਡਾ ਔਗਣ ਗਿਣਿਆ ਜਾ ਰਿਹਾ ਹੈ। ਭਾਰਤ ਸਮੇਤ ਪੂਰੀ ਦੁਨੀਆ 'ਚ ਹਕੂਮਤਾਂ ਖਿਲਾਫ ਹਥਿਆਰ ਉਠਾਉਣ ਨੂੰ ਸਭ ਤੋਂ ਵੱਡਾ ਗੁਨਾਹ ਮੰਨਿਆ ਜਾ ਰਿਹਾ ਹੈ। ਰਾਏ ਵਜੋਂ ਆਮ ਤੌਰ ਉੱਤੇ ਨਿਖੇਧ ਕਿਸੇ ਮਨੁੱਖੀ ਹਸਤੀ ਦਾ ਹੁੰਦਾ, ਜੋ ਅਕਸਰ ਜਿਉਂਦੀ ਹੁੰਦੀ ਹੈ ਅਤੇ ਕਿਸੇ ਤਾਕਤਵਰ ਧਿਰ ਜਾਂ ਹਕੂਮਤ ਵੱਲੋਂ ਨਿਸ਼ਾਨੇ ਉੱਤੇ ਲਈ ਹੁੰਦੀ ਹੈ। ਨਿਖੇਧ ਕਿਸੇ ਸਦੀਆਂ ਪਹਿਲਾਂ ਹੋਈ ਹਸਤੀ ਦਾ ਵੀ ਹੋ ਸਕਦਾ ਹੈ, ਜਿਵੇਂ ਮਹਾਤਮਾ ਬੁੱਧ, ਈਸਾ ਮਸੀਹ ਤੇ ਹਜ਼ਰਤ ਮੁਹੰਮਦ ਸਾਹਿਬ ਦਾ ਹੋ ਰਿਹਾ ਹੈ। ਭਗਤ ਸਿੰਘ ਸਿੱਖ ਸਮਾਜ ਵਿੱਚ ਪਹਿਲਾ ਅਜਿਹਾ ਨਾਇਕ ਹੈ ਜੋ ਪੱਛਮੀ ਖਿਆਲ ਅਤੇ ਸੱਭਿਆਚਾਰ ਦਾ ਪ੍ਰਤੀਕ ਬਣਦਾ, ਪਰ ਉਹਦੇ ਬਾਰੇ ਬਣੇ ਗੀਤ ਗੁਰਦੁਆਰਿਆਂ ਵਿੱਚ ਵੱਜਦੇ ਰਹੇ। ਜਿੱਥੇ ਕੋਈ ਹਕੂਮਤ ਖਿਲਾਫ ਲੜਨ ਵਾਲੀ ਧਿਰ ਸੋਚ ਲੈਂਦੀ ਹੈ ਕਿ ਉਹ ਅਨੈਤਿਕ ਜੰਗ ਵਿੱਚ ਨਹੀਂ ਉਤਰਨਗੇ ਜਾਂ ਸ਼ਾਬਦਿਕ ਹਿੰਸਾ ਦਾ ਜਵਾਬ ਗੋਲੀ ਨਾਲ ਦੇਣਗੇ, ਉੱਥੇ ਨਿਖੇਧ ਵਧੇਰੇ ਆਸਾਨ ਹੋ ਜਾਂਦਾ ਹੈ। ਬਗਾਵਤਾਂ ਨੇ ਹਕੂਮਤੀ ਢਾਂਚਾ ਢਾਉਣਾ ਹੁੰਦਾ ਅਤੇ ਹਕੂਮਤਾਂ ਨੇ ਬਗਾਵਤੀ ਕਿਰਦਾਰ ਅਤੇ ਵਿਚਾਰ ਨੂੰ ਥਾਂ ਅਤੇ ਸਮੇਂ ਦੇ ਚੌਖਟੇ ਵਿੱਚੋਂ ਹੀ ਮੇਸਣਾ ਹੁੰਦਾ। ਇਸ ਲਈ ਬਗਾਵਤਾਂ ਲਈ ਆਪਣੇ ਵਿਚਾਰ ਦਾ ਪ੍ਰਚਾਰ ਜ਼ਰੂਰੀ ਹੈ, ਪਰ ਹਕੂਮਤਾਂ ਲਈ ਜੰਗਜੂਆਂ ਦੇ ਵਿਚਾਰ, ਕਿਰਦਾਰ ਅਤੇ ਪਛਾਣ ਦਾ ਨਿਖੇਧ ਜ਼ਰੂਰੀ ਹੁੰਦਾ। ਜੰਗਜੂਆਂ ਦਾ ਨਿਖੇਧ ਉਨਾ ਹੀ ਵੱਡਾ ਹੁੰਦਾ ਜਿੰਨਾ ਉਹਨਾਂ ਦਾ ਵਿਚਾਰ ਅਤੇ ਕਿਰਦਾਰ ਵੱਡਾ ਹੋਵੇ। ਮੋਂਦਾ। ਨਿਖੇਧ ਦੇ ਆਮ ਰੂਪ ਹੁਣ ਬਿਜਲ ਸੱਥ ਰਾਹੀਂ ਖਾਸ ਬਣ ਗਏ ਨੇ, ਪਰ ਪਹਿਲਾਂ ਵਾਲੇ ਖਾਸ ਰੂਪ ਜਿਵੇਂ ਸਾਹਿਤ ਰਚਨਾ, ਵਿੱਦਿਅਕ ਅਤੇ ਖਬਰੀ ਖੋਜ ਹਾਲੇ ਤੱਕ ਆਪਣੀ ਥਾਂ ਤੇ ਮੁੱਲਵਾਨ ਨੇ। ਸ਼ਬਦ ਜੰਗ ਲੋਕਾਂ ਦੇ ਮਨਾਂ ਅਤੇ ਗਿਆਨ ਦੀਆਂ ਸਭ ਥਾਵਾਂ ਉੱਤੇ ਲੜੀ ਜਾਣ ਲੱਗੀ ਆ। ਨਿਖੇਧ ਵਧੇਰੇ ਵਿਆਪਕ ਅਤੇ ਮਾਰੂ ਹੁੰਦਾ, ਜਿਸ ਨੂੰ ਵਿੱਦਿਅਕ ਵਿਦਵਾਨ ਖੋਜ ਵਜੋਂ ਹੀ ਲੋਕਾਂ ਦੇ ਸੰਘੋਂ ਹੇਠ ਲੰਘਾ ਦਿੰਦੇ ਨੇ।
ਉੱਚ ਪੱਧਰੀ ਖੋਜ ਦਾ ਛਲਾਵਾ ਉਹ ਸਮੁੰਦਰ ਹੁੰਦਾ ਜਿੱਥੇ ਜਾ ਕੇ ਨਿਖੇਧ ਦੇ ਸਾਰੇ ਵਹਿਣ ਸਮਾ ਜਾਂਦੇ ਨੇ। ਦਾਰਸ਼ਨਿਕ ਮਾਨਤਾਵਾਂ ਤੇ ਰੂਹਾਨੀ ਤਜਰਬੇ ਨੂੰ ਉਲਟਾਉਣਾ ਸਿਰਫ ਦਲੀਲੀ ਖੇਡ ਨਹੀਂ ਹੁੰਦੀ, ਸਗੋਂ ਦੁਨੀਆ ਨੂੰ ਬਦਲ ਦੇਣ ਦਾ ਅਮਲ ਇਸੇ ਤਰੀਕੇ ਸ਼ੁਰੂ ਹੁੰਦਾ। ਜੰਗਜੂਆਂ ਨੂੰ ਹਰਾਉਣ ਦੇ ਨਾਂ ਹੇਠ ਉਹ ਵਿਚਾਰ ਨਿਸ਼ਾਨੇ ਉੱਤੇ ਹੁੰਦਾ ਜਿਸ ਦੁਆਲੇ ਜੰਗਜੂ ਧਿਰ ਜਾਂ ਸਮਾਜ ਜੁੜਿਆ ਹੁੰਦਾ। ਉਹ ਵਿਚਾਰ ਦੇ ਨਿਖੇਧ ਵਿੱਚ ਜੰਗਜੂ ਧਿਰ ਦਾ ਨਿਖੇਧ ਵੀ ਸ਼ਾਮਲ ਹੁੰਦਾ, ਪਰ ਕਈ ਵਾਰ ਅੰਦਰੂਨੀ ਨਿਖੇਧ ਰਾਹੀਂ ਵੀ ਵਿਚਾਰ ਦਾ ਨਿਖੇਧ ਕੀਤਾ ਜਾਂਦਾ, ਜਿਸ ਨਾਲ ਬਾਹਰੀ ਰੂਪ ਬਾਕੀ ਰਹਿ ਜਾਂਦਾ ਪਰ ਤੱਤ ਬਦਲ ਜਾਂਦਾ।